ہاں جی، ست سری اکال جی، سواگت ہے تہاڈا اک وار فیر نویں ਵਲੌਗ ਦੇ ਵਿੱਚ۔ ਤੇ ਅੱਜ ਅਸੀਂ ਖੜ੍ਹੇ ਹਾਂ ਜੀ ਲਾਹੌਰ ਤੋਂ ਕੋਈ 40 ਕੁ ਕਿਲੋਮੀਟਰ ਬਾਹਰ ਤੇ ਅਸੀਂ ਜਾ ਰਹੇ ਹਾਂ ਪਿੰਡ ਮਾਣਕ ਦੇ ਵੱਲ। ਜਿਹੜਾ ਮਾਣਕ ਪਿੰਡ ਹੈ, ਇਹ ਲਾਹੌਰ ਡਿਸਟ੍ਰਿਕਟ ਦੇ ਵਿੱਚ ਹੀ ਪੈਂਦਾ ਹੈਗਾ ਤੇ ਪਹਿਲੀ ਪਾਤਸ਼ਾਹੀ ਨਾਲ ਸੰਬੰਧਿਤ ਇੱਥੇ ਗੁਰਦੁਆਰਾ ਸਾਹਿਬ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ ਇੱਥੇ ਆਏ ਸੀਗੇ ਤੇ ਲਾਹੌਰ ਦੇ ਆਲੇ ਦੁਆਲੇ ਕਾਫੀ ਸਾਰੇ ਗੁਰਦੁਆਰਾ ਸਾਹਿਬ ਆ ਜਿੱਥੇ ਗੁਰੂ ਨਾਨਕ ਪਾਤਸ਼ਾਹ ਵਿਚਰਦੇ ਰਹੇ ਆ ਤੇ ਮਾਣਕ ਪਿੰਡ ਉਹਨਾਂ ਪਿੰਡਾਂ ਚੋਂ ਇੱਕ ਹੈ ਤੇ ਅੱਜ ਅਸੀਂ ਤੁਹਾਨੂੰ ਜੀ ਉਹ ਦਿਖਾ ਕੇ ਲਿਆਉਂਦੇ ਹਾਂ। ਇਹ ਲਓ ਜੀ, ਅਸੀਂ ਪਹੁੰਚ ਗਏ ਹਾਂ ਪਿੰਡ 'ਚ ਮੇਰੇ ਖਿਆਲ 'ਚ, ਤੇ ਪਿੰਡ ਵਧੀਆ ਲੱਗ ਰਿਹਾ ਹੈ, ਡਿਵੈਲਪ ਹੈ ਪੂਰਾ। ਤੇ ਕਿਉਂਕਿ ਲਾਹੌਰ ਦੇ ਨੇੜੇ ਪੈਂਦਾ ਨਾ, ਕੋਈ ਕੱਚਾ ਘਰ ਨਹੀਂ ਦਿਖ ਰਿਹਾ, ਸਾਰੇ ਪੱਕੇ ਵਧੀਆ ਘਰ ਹੈ। ਤੇ ਬਾਕੀ ਪਹੁੰਚ ਕੇ ਦੇਖਦੇ ਹਾਂ ਹੁਣ। ਇਹ ਪਹੁੰਚ ਗਏ ਜੀ ਅਸੀਂ ਬਿਲਕੁਲ ਪਿੰਡ ਦੇ ਬਾਹਰ ਬਾਹਰ। ਉਹ ਸਾਹਮਣੇ ਤੁਹਾਨੂੰ ਪਿੰਡ ਦਿਖ ਰਿਹਾ ਹੋਣਾ ਦੂਰ ਚਮਕਦਾ। ਤੇ ਪਿੰਡ ਤੋਂ ਇਹ ਬਾਹਰ ਬਾਹਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਅੱਜ। ਤੇ ਬਾਕੀ ਇਹ ਹੈ ਵੀ ਥਾਂ ਕਾਫੀ ਖੁੱਲ੍ਹਾ ਹੈਗਾ, ਜਿਹੜਾ ਸ਼ੁਰੂ 'ਚ ਦੇਖਣ ਨੂੰ ਲੱਗ ਰਿਹਾ ਹੈਗਾ। ਤੇ ਉਹ ਦੇਖੋ ਸਾਹਮਣੇ ਚਾਰ ਦੀਵਾਰੀ ਕੀਤੀ ਹੋਈ ਹੈ ਤੇ ਆਹ ਸਾਰੀ ਜਗ੍ਹਾ ਗੁਰਦੁਆਰਾ ਸਾਹਿਬ ਦੀ ਹੋ ਸਕਦੀ ਹੈਗੀ। ਤੇ ਉਹ ਸਾਹਮਣੇ ਵਾਲੇ ਪਾਸੇ ਜੀ ਗੁਰਦੁਆਰਾ ਸਾਹਿਬ ਰਹਿ ਗਿਆ ਉੱਪਰਲੇ ਪਾਸੇ। ਤੁਹਾਨੂੰ ਨੇੜੇ ਜਾ ਕੇ ਸਾਰਾ ਦਿਖਾਉਂਦੇ ਆ। ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਤੁਹਾਨੂੰ ਥੋੜ੍ਹਾ ਜਿਹਾ ਪਹਿਲਾਂ ਦੱਸ ਦਿਆਂ ਮੈਂ। ਜਿਵੇਂ ਤੁਹਾਨੂੰ ਦੱਸਿਆ, ਪਹਿਲੀ ਪਾਤਸ਼ਾਹੀ ਨਾਲ ਸੰਬੰਧਿਤ ਹੈ। ਤੇ ਜਦੋਂ ਗੁਰੂ ਸਾਹਿਬ ਮਾਂਗਾ ਮੰਡੀ ਤੋਂ ਲਾਹੌਰ ਨੂੰ ਆ ਰਹੇ ਹੋਣੇ ਤਾਂ ਉਹ ਇਸ ਸਥਾਨ ਤੇ ਮਾਣਕ ਪਿੰਡ 'ਚ ਇੱਥੇ ਆਏ ਸੀਗੇ। ਤੇ ਨਨਕਾਣੇ ਤੋਂ ਜਦੋਂ ਆਪਾਂ ਆਉਂਦੇ ਨਾ, ਅੱਜ ਵੀ ਜਦੋਂ ਨਨਕਾਣੇ ਤੋਂ ਇੱਧਰ ਨੂੰ ਆਵਾਂਗੇ ਤਾਂ ਮਾਂਗਾ ਮੰਡੀ ਰਸਤੇ 'ਚ ਪੈਂਦਾ ਹੈਗਾ। ਤੇ ਮਾਂਗਾ ਮੰਡੀ ਪਿੰਡ ਤੋਂ ਬਾਅਦ ਕਹਿੰਦੇ ਆ ਫਿਰ ਵੀ ਗੁਰੂ ਸਾਹਿਬ ਇਸ ਜਗ੍ਹਾ ਤੇ ਮਤਲਬ ਰਹੇ ਸੀਗੇ। ਜਿਹੜੇ ਪਿੰਡ ਦੇ ਪਹਿਲਾਂ ਪਿੰਡ 'ਚ ਆਏ ਸੀ ਤੇ ਪਿੰਡ ਦਿਆਂ ਨੇ ਮਤਲਬ ਕੁਛ ਹਾਸੇ ਮਖੌਲ ਕੀਤੇ, ਤਾਂ ਕਰਕੇ ਉਹ ਫਿਰ ਪਿੰਡ ਤੋਂ ਆ ਕੇ ਬਾਹਰ ਬਾਹਰ ਇੱਥੇ ਬੈਠ ਗਏ ਸੀ ਇਸ ਸਥਾਨ ਤੇ। ਤੇ ਤਾਂ ਹੀ ਕਰਕੇ ਗੁਰਦੁਆਰਾ ਸਾਹਿਬ ਵੀ ਹੈ ਜਿਹੜਾ ਅੱਜ ਇਹ ਪਿੰਡ ਦੇ ਜਿਹੜਾ ਬਾਹਰ ਬਾਹਰ ਹੀ ਬਣਿਆ ਹੋਇਆ ਹੈਗਾ। ਜਿਹੜੀ ਗੁਰਦੁਆਰਾ ਸਾਹਿਬ ਦੀ ਇਮਾਰਤ ਆ ਜੀ, ਹੁਣ ਆਹ ਤੁਹਾਡੇ ਸਾਹਮਣੇ ਆ, ਮਤਲਬ ਜਿੰਨੀ ਕੁ ਬਚੀ ਹੋਈ ਆ, ਇਹ ਇੰਨੀ ਕੁ ਇਮਾਰਤ ਹੈਗੀ ਹੁਣ। ਵੰਡ ਤੋਂ ਪਹਿਲਾਂ, 47 ਤੋਂ ਪਹਿਲਾਂ ਕਹਿੰਦੇ ਆ, ਮਤਲਬ ਪੂਰਾ ਇੱਕ ਇਤਿਹਾਸਕ ਵੱਡਾ ਸਥਾਨ ਸੀਗਾ ਜਿਹੜਾ ਮਾਣਕ ਪਿੰਡ ਦਾ ਇਹ ਗੁਰਦੁਆਰਾ ਸਾਹਿਬ ਸੀਗਾ। ਤੇ 95 ਚ ਦੱਸਦੇ ਆ ਵੀ ਇੱਥੇ ਇਹ ਡਿੱਗਣਾ ਸ਼ੁਰੂ, 95 ਚ ਮੇਨ ਜਿਹੜੀ ਇਮਾਰਤ ਆ, ਗੁੰਬਦ ਵਗੈਰਾ ਉਹ ਡਿੱਗ ਪਏ ਸੀਗੇ। ਤੇ ਹੁਣ ਜਿਹੜੀ ਇੰਨੀ ਕੁ ਇਮਾਰਤ ਆ ਤੁਹਾਡੇ ਸਾਹਮਣੇ ਬਚੀ ਆ, ਸਾਰੇ ਪਾਸੇ ਦਿਖਾਵਾਂਗੇ ਅਸੀਂ ਤੁਹਾਨੂੰ। ਤੇ ਨਾਲ ਆ ਕੁਛ ਇੱਥੇ ਹੈਗੇ ਵੀ ਆ, ਇਹਨਾਂ ਨਾਲ ਆਪਾਂ ਗੱਲਬਾਤ ਕਰ ਲੈਂਦੇ ਹਾਂ। ਹਾਂਜੀ, ਕੀ ਹਾਲ ਚਾਲ ਨੇ ਜੀ? ਠੀਕ ਠਾਕ ਹੋ? ਤੇ ਕਿਹੜਾ ਪਿੰਡ ਆ, ਇੱਥੇ ਹੀ ਰਹਿੰਦੇ ਹੋ ਤੁਸੀਂ?
ਹਾਂ, ਇੱਥੇ ਦੇ ਆ।
ਅੱਛਾ, ਮਾਣਕ ਤੋਂ।
ਹਾਂਜੀ।
ਠੀਕ ਹੈ, ਠੀਕ ਹੈ। ਤੇ ਇੱਥੇ ਹੀ ਰਹਿੰਦੇ ਹੋ?
ਇੱਥੇ ਰਹਿੰਦੇ ਜੀ।
ਠੀਕ ਹੈ। ਗੁਰਦੁਆਰਾ ਸਾਹਿਬ ਇਹ ਕਦੋਂ, ਆਹ ਇਮਾਰਤ ਕਦੋਂ ਡਿੱਗੀ ਇਹਦੀ?
ਇਹ ਇਮਾਰਤ ਬੜਾ ਚਿਰ ਹੋ ਗਿਆ।
ਕਿੰਨੇ?
25 ਸਾਲ ਹੀ ਹੋ ਗਏ।
ਹਾਂਜੀ?
25-30 ਸਾਲ ਹੀ ਹੋ ਗਏ।
30 ਸਾਲ, ਉਹੀ ਫਿਰ 95 ਚ ਮੈਂ ਪੜ੍ਹਿਆ ਸੀਗਾ, ਕਹਿੰਦੇ 95 ਚ ਡਿੱਗੀ ਹੈ, ਹੈ ਨਾ?
ਇਹ ਸਾਰੀ ਢਾਹ ਕੇ ਲੋਕੀ ਲੈ ਗਏ ਨੇ।
ਅੱਛਾ।
ਇਹ ਬੜਾ ਸਵਾਦੀ ਸੀ ਕੰਮ।
ਕਿੱਡਾ ਕੁ ਵੱਡਾ ਗੁਰਦੁਆਰਾ ਸਾਹਿਬ ਸੀਗਾ?
ਗੁਰਦੁਆਰਾ ਬੜਾ ਵੱਡਾ ਸੀ, ਬਹੁਤ ਸੋਹਣਾ ਸੀ।
ਅੱਛਾ।
ਵਲਿਆ ਸੀ, ਸਾਰਾ ਵਲਿਆ ਸੀ।
ਅੱਛਾ ਜੀ।
ਸਾਰਾ ਛੱਤਿਆ ਸੀ।
ਤੇ ਆਹ ਹੋਰ ਵੀ ਇੱਥੇ ਹੈਗੇ ਨੇ। ਹਾਂਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਜੀ?
ਠੀਕ ਠਾਕ ਸਰ।
ਕੀ ਨਾਮ ਹੈ ਤੁਹਾਡਾ?
ਬਰਕਤ ਮਸੀਹ ਜੀ।
ਬਰਕਤ, ਠੀਕ ਹੈ ਜੀ। ਬਰਕਤਾਂ ਰਹਿੰਦੀਆਂ?
ਜੀ।
ਚਲੋ, ਸ਼ੁਕਰ ਹੈ। ਅੱਛਾ, ਤੇ ਇਹ ਗੁਰਦੁਆਰਾ ਸਾਹਿਬ ਇੱਥੇ ਪਿੰਡ ਇਹੀ ਹੈ ਤੁਹਾਡਾ?
ਨਹੀਂ ਜੀ, ਮੇਰਾ ਭਾਈ ਫਿਰ ਪਿੰਡ, ਮੈਂ ਇੱਥੇ ਆਇਆ, 2-4 ਮਹੀਨੇ ਹੋ ਗਏ ਨੇ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ?
2 ਮਹੀਨੇ ਸਰ।
ਨਹੀਂ ਨਹੀਂ, ਵੈਸੇ ਕਿੰਨੇ ਸਾਲ ਹੋ ਗਏ?
ਪਹਿਲੇ ਤਾਂ ਉਸ ਤਰ੍ਹਾਂ ਤਾਂ ਮੈਨੂੰ ਅੱਜ ਤੋਂ 20 ਸਾਲ ਹੋ ਗਏ ਨੇ ਆਉਂਦੇ ਜਾਂਦੇ ਨੂੰ।
ਪਹਿਲਾਂ ਇਹ ਗੁਰਦੁਆਰਾ ਦੇਖਿਆ ਸੀ ਤੁਸੀਂ?
ਹਾਂਜੀ।
ਉਦੋਂ ਖੜ੍ਹਾ ਸੀਗਾ?
ਉਦੋਂ ਖੜ੍ਹਾ ਸੀ, ਉਦੋਂ ਇਸ ਤਰ੍ਹਾਂ ਨਹੀਂ ਸੀ ਹੋਇਆ ਜਿਸ ਤਰ੍ਹਾਂ ਹੁਣ ਹੋਇਆ।
ਅੱਛਾ, ਜਿਸ ਤਰ੍ਹਾਂ ਹੁਣ ਹੋ ਗਿਆ। ਤੁਹਾਡੇ ਮਤਲਬ ਹੁੰਦੇ ਹੁੰਦੇ ਡਿੱਗਿਆ ਇਮਾਰਤ ਸਾਰੀ?
ਹਾਂਜੀ, ਇਹ ਸਾਰਾ ਇਮਾਰਤਾਂ ਉਹਲੇ ਡਿੱਗੀ।
ਹੌਲੀ ਹੌਲੀ ਇਮਾਰਤ ਪੁਰਾਣੀ ਹੋਈ ਜਾਂਦੀ ਹੈ ਤਾਂ ਡਿੱਗੀ ਜਾਂਦੀ ਹੈ, ਹੈ ਨਾ?
ਜੀ, ਜੀ ਸਰ, ਜੀ।
ਹਾਂ।
ਇਹ ਜਿਸ ਤਰ੍ਹਾਂ ਇਹ ਗੁੰਬਦ ਜਿਹਾ ਬਣਿਆ ਹੋਵੇ, ਹੋਰ ਵੀ ਗੁੰਬਦ ਐਸਾ? ਹੈਂ? ਉਹ ਢਹਿ ਇਹ ਵੱਡਾ ਸੀ, ਉਹ ਵੱਡਾ ਸੀ?
ਢਹਿ ਗਿਆ?
ਨਹੀਂ ਨਹੀਂ, ਉਹ ਪਰਾਂ ਵੱਡੇ ਸੀ।
ਪਰਾਂ ਵੱਡਾ ਸੀ, ਹਾਂ।
ਤੇ ਜਿਹੜਾ ਗੁਰੂ ਮਹਾਰਾਜ ਦਾ ਮੇਨ ਪ੍ਰਕਾਸ਼ ਹੁੰਦਾ, ਉਹ ਕਿਹੜੇ ਪਾਸੇ ਸੀ? ਇਹਨਾਂ ਨੂੰ ਨਹੀਂ ਪਤਾ।
ਅੱਛਾ, ਤੁਸੀਂ ਉੱਥੋਂ ਅੰਦਾਜ਼ਾ ਕਰ ਸਕਦੇ ਹੋ।
ਇੱਥੋਂ ਦੇ ਜੱਦੀ ਤੇ ਰਹਿਣ ਵਾਲੇ।
ਅੱਛਾ, ਤੁਸੀਂ ਜੱਦੀ ਰਹਿਣ ਵਾਲੇ ਹੋ? ਇਹ ਤੁਹਾਡਾ ਪਿੰਡ ਹੈ ਇਹ?
ਹਾਂਜੀ, ਹਾਂਜੀ, ਸਾਡਾ ਮਾਣਕ ਪਿੰਡ ਹੈ।
ਅੱਛਾ, ਮਾਣਕ ਪਿੰਡ ਹੈ।
ਹਾਂਜੀ, ਹਾਂਜੀ।
ਤੁਸੀਂ ਛੋਟੇ ਹੁੰਦੇ ਦੇਖਿਆ ਹੋਊਗਾ?
ਹਾਂਜੀ, ਛੋਟੇ, ਬਾਕੀ ਉਦੋਂ ਠੀਕ ਸੀ ਮਕਾਨ।
ਅੱਛਾ, ਠੀਕ ਹੈ। ਤੇ ਮਹਾਰਾਜ ਦਾ ਪ੍ਰਕਾਸ਼ ਕਿੱਥੇ ਹੁੰਦਾ ਸੀਗਾ?
ਪਤਾ ਹੀ
ਨਹੀਂ, ਤੁਹਾਡੇ ਹੁੰਦੇ ਇਹ ਇੱਥੇ ਸੰਗਤਾਂ ਕਦੇ ਚੱਲਦਾ ਰਿਹਾ ਗੁਰਦੁਆਰਾ ਜਾਂ ਬੰਦ ਹੀ ਸੀ?
ਨਹੀਂ, ਨਹੀਂ ਸਰ।
ਵੰਡ ਤੋਂ ਬਾਅਦ ਬੰਦ ਹੀ ਰਿਹਾ?
ਬੰਦ ਹੀ ਰਿਹਾ ਜੀ।
ਠੀਕ, ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ ਜੀ 60 ਸਾਲ ਉਮਰ ਹੋ ਗਈ।
60 ਸਾਲ, ਫਿਰ ਤਾਂ ਮਤਲਬ 60 ਸਾਲ ਤੋਂ ਬੰਦ ਹੀ ਦੇਖ ਰਹੇ ਹੋ ਤੁਸੀਂ?
ਬੰਦ ਹੀ ਦੇਖ।
ਬੰਦ ਹੀ ਸੀਗਾ।
ਜੀ, ਜੀ।
ਠੀਕ ਆ, ਉਦੋਂ ਪਰ ਨਿਆਣੇ ਹੁੰਦੇ ਤੁਸੀਂ ਦੇਖਦੇ ਹੋਵੋਗੇ?
ਹਾਂਜੀ, ਹਾਂਜੀ, ਉਦੋਂ ਅੱਛਾ ਸੀ ਮਾਹੌਲ ਸੀ।
ਉਦੋਂ ਵਧੀਆ ਸੀਗਾ।
ਕੁਛ ਸੁਣਿਆ ਹੋਵੇ।
ਨਹੀਂ, ਨਹੀਂ।
ਅੱਛਾ, ਹੌਲੀ ਹੌਲੀ ਉਹ ਹੋਇਆ, ਹੈ ਨਾ?
ਜੀ, ਜੀ, ਜੀ।
ਠੀਕ ਆ ਜੀ। ਲਓ, ਆ ਹੁਣ ਤੁਹਾਨੂੰ ਜੀ ਅੰਦਰਲੇ ਪਾਸਿਓਂ ਸਾਰਾ ਦਿਖਾ ਦਈਏ। ਪਿੰਡ ਦੇ ਵਾਲੇ ਜਿਹੜੇ ਇੱਥੇ ਰਹਿੰਦੇ ਆ ਨੇੜੇ, ਉਹ ਆਂਢੀ ਗੁਆਂਢੀ, ਉਹਨਾਂ ਨਾਲ ਗੱਲਬਾਤ ਸੀਗੀ ਸਾਰੀ। ਤੇ ਇਹ ਗੁਰਦੁਆਰੇ ਨੂੰ ਕਿੰਨੀ ਜ਼ਮੀਨ ਹੈ ਜੀ?
ਜ਼ਮੀਨ ਕਿੰਨੀ ਸੀ ਇਸ ਗੁਰਦੁਆਰੇ
ਇਹਦੀ 700 ਕਮਾਂ।
700 ਕਮਾਂ। ਕਮਾਂ ਕਿੰਨੀ ਹੁੰਦੀ ਹੈ?
ਕਿੱਲਾ, ਇੱਕ ਕਿੱਲੇ ਨੂੰ ਅੱਗੋਂ 700 ਕਮਾਂ ਲਾ ਲਓ, ਕਿੰਨੇ ਬਣਦੀ?
ਨਹੀਂ, 700 ਕਿੱਲਾ।
ਹਾਂਜੀ।
ਇੰਟਰਨੈਟ ਤੇ 80 ਕਮਾਂ ਸੀ।
700 ਕਮਾਂ ਬਣਦੀ ਹੈ।
ਅੱਛਾ, ਕਮਾਂ ਕਿੱਲਾ।
ਇੱਥੇ ਨਾ ਜਿਹੜਾ ਗੁਰਦੁਆਰਾ ਸਾਹਿਬ ਦੇ ਨਾਮ ਇਹ ਜਿਹੜੇ ਪਿੰਡ ਦੇ ਸੱਜਣ ਹੈ, ਜ਼ਮੀਨ ਵੀ ਦੱਸਦੇ ਆ। ਵੈਸੇ ਤੁਹਾਨੂੰ ਇੱਕ ਗੱਲ ਦੱਸਦਾ ਵੀ ਜਿੰਨੇ ਵੀ ਲਹਿੰਦੇ ਪੰਜਾਬ 'ਚ ਗੁਰਦੁਆਰਾ ਸਾਹਿਬ ਆ, ਸਾਰੇ ਗੁਰਦੁਆਰਿਆਂ ਦੇ ਨਾਂ ਕੁਛ ਨਾ ਕੁਛ ਜ਼ਮੀਨ ਲੱਗੀ ਹੋਈ ਹੈ। ਇਹ ਘੁਮਾਂ ਦੱਸਦੇ ਆ, ਘੁਮਾਂ ਦਾ ਹੁਣ ਮਤਲਬ ਆਪਾਂ ਨੂੰ ਪਤਾ ਨਹੀਂ ਹੈਗਾ ਵੀ ਇੰਡੀਆ 'ਚ ਜਿਵੇਂ ਆਪਣੇ ਤਾਂ ਕਿੱਲਾ ਹੁੰਦਾ, ਬਿਸਵਾ ਹੁੰਦਾ ਜਾਂ ਬਿੱਘੇ ਹੁੰਦੇ ਆ ਜਾਂ ਕਨਾਲਾਂ ਹੁੰਦੀਆਂ, ਇਹ ਘੁਮਾਂ 'ਚ ਦੱਸ ਰਹੇ ਆ। ਤੇ ਘੁਮਾਂ ਹੀ ਮਤਲਬ ਕਿੱਲਾ ਹੀ ਹੈ ਘੁਮਾਂ। ਤੇ 750 ਘੁਮਾਂ ਮਤਲਬ 700 ਏਕੜ ਜ਼ਮੀਨ ਦੱਸਦੇ ਵੀ ਇਹ ਗੁਰਦੁਆਰਾ ਸਾਹਿਬ ਦੇ ਨਾਮ ਹੈ, ਇਸ ਗੁਰੂ ਘਰ ਦੇ, ਹੈ ਨਾ। ਤੇ ਬਾਕੀ ਹੋਰ ਕਰਦੇ ਹਾਂ ਗੱਲਬਾਤ, ਫਿਰ ਤੁਹਾਨੂੰ ਸਾਰਾ ਦਰਸ਼ਨ ਕਰਾਉਂਦੇ ਹਾਂ ਅੰਦਰੋਂ।
ਬੱਦੋਕੀ ਪਿੰਡ ਹੋ ਗیا, ਮਾਣਕ ਪਿੰਡ ਹੋ ਗیا, ਪਾਜੀਆਂ ਪਿੰਡ ਹੋ ਗیا, ਭਾਈ ਕੋਟ ਪਿੰਡ ਹੋ ਗیا, ਇਸ ਤਰ੍ਹਾਂ ਜੇਹੜਾ ਨਾ ਚਾਰ ਚੁਫੇਰੇ ਰੈਵੰਡ ਹੋ ਗیا, ਇਹ ਸਾਰੇ ਇਲਾਕਿਆਂ ਦੇ ਵਿੱਚ ਜੇਹੜੀ ਨਾ ਜ਼ਮੀਨ ਇਹਨਾਂ ਦੀ ਗੁਰਦੁਆਰੇ ਦੀ। ਮਹਿਕਮੇ ਔਕਾਫ ਨੇ ਹੁਣ ਜੇਹੜਾ ਨਾ ਠੇਕਾ ਪੱਟੇ ਚੜ੍ਹਾਏ ਨੇ।
ਅੱਜ ਵੀ ਗੁਰਦੁਆਰੇ ਦੇ ਨਾਮ ਹੈ?
ਹਾਂਜੀ, ਹਾਂਜੀ, ਅੱਜ ਵੀ।
ਠੀਕ ਹੈ।
ਹਾਂਜੀ। ਉਹ ਠੇਕਾ ਲੈਂਦੇ ਨੇ ਨਾ ਜੀ, ਵੀ ਆਹ ਜ਼ਮੀਨਾਂ ਪੱਟੇ ਤੇ 100 ਕਿੱਲੇ ਦੇ ਸਾਲ ਬਾਅਦ 99 ਸਾਲ ਬਾਅਦ, ਇਸ ਤਰ੍ਹਾਂ ਲਿਖਾਈ ਹੋਈ ਹੈ।
ਇਹ ਫਿਰ ਪੱਟੇ ਤੇ ਸਾਰੀ?
100 ਸਾਲ ਵਾਸਤੇ ਲਿਖੀ ਹੋਣੀ।
ਲਿਖੀ ਹੋਈ। ਸ਼ੁਕਰੀਆ ਜੀ।
ਮੈਂ ਤੁਹਾਨੂੰ ਦੱਸਦਾ, ਜਿਹੜੇ ਲਾਹੌਰ ਦੇ ਵਿੱਚ ਆਪਾਂ ਜਿਹੜੇ ਗੁਰਦੁਆਰਾ ਸਾਹਿਬ ਗੁਰਧਾਮ ਦੇਖ ਕੇ ਜਾਂਦੇ ਹਾਂ, ਉਹ ਤਾਂ ਚਾਰ ਪੰਜ ਕੁ ਹੀ ਆ ਵੀ ਜਿਹੜੇ ਮੇਨ ਹੁਣ ਜਿੱਥੇ ਪ੍ਰਕਾਸ਼ ਹੁੰਦਾ ਹੈ ਜਾਂ ਜਿਹੜੇ ਅੱਜ ਦੀ ਡੇਟ 'ਚ ਗੁਰਦੁਆਰਾ ਸਾਹਿਬ ਮਤਲਬ ਚੱਲਦੇ ਆ, ਹਨਾ। ਤੇ ਬਾਕੀ ਇਸ ਤੋਂ ਇਲਾਵਾ 42 43 ਗੁਰਦੁਆਰਾ ਸਾਹਿਬ ਦੱਸਦੇ ਆ ਲਾਹੌਰ ਇਕੱਲੇ ਜ਼ਿਲ੍ਹੇ ਦੇ ਵਿੱਚ, ਮਤਲਬ ਜਿੰਨੇ ਇਤਿਹਾਸਿਕ ਸੀਗੇ, ਜਿੰਨੇ ਗੁਰੂ ਪਾਤਸ਼ਾਹ ਨਾਲ, ਪਹਿਲੇ ਪਾਤਸ਼ਾਹ ਨਾਲ ਜਾਂ ਤੀਜੇ ਪਾਤਸ਼ਾਹ ਨਾਲ ਜਦੋਂ ਜਦੋਂ ਇੱਥੋਂ ਆਏ ਹਨ ਤੇ ਉਹਨਾਂ ਨਾਲ ਸੰਬੰਧ ਸੀ। ਇਤਿਹਾਸਿਕ ਗੁਰਦੁਆਰਾ ਸਾਹਿਬ ਅੱਜ ਵੀ 42 ਗੁਰੂ ਘਰ ਇਹੋ ਜਿਹੇ ਮੌਜੂਦ ਹੈ, ਜਿਵੇਂ ਤੁਹਾਨੂੰ ਆਹ ਦਿਖਾ ਰਹੇ ਹਾਂ, ਪਿਛਲੇ ਸਾਲ ਕੁਝ ਗੁਰਦੁਆਰਾ ਸਾਹਿਬ ਦਿਖਾਏ ਸੀਗੇ। ਇਸ ਤਰ੍ਹਾਂ ਦੇ ਮਤਲਬ ਤੁਹਾਨੂੰ ਪਿੰਡ ਪਿੰਡ ਥੋੜ੍ਹੇ ਥੋੜ੍ਹੇ ਪੰਜ ਪੰਜ ਪਿੰਡ ਛੱਡ ਕੇ ਉਹ ਮਿਲ ਜਾਣਗੇ।
ਇਹ ਅੰਦਰ ਜਿਹੜਾ ਨਾ ਸਾਹਮਣੇ ਗੁੰਮਟ ਦਿਸ ਰਿਹਾ, ਹਾਂਜੀ। ਇਹਦੇ ਅੰਦਰ ਹੀ ਉਹ ਦੁਆ ਕਰਦੇ ਸਨ ਤੇ ਸਭ ਕੁਝ ਇੱਥੇ ਹੀ ਕਰਦੇ ਸਨ।
ਅੱਛਾ, ਪ੍ਰਕਾਸ਼ ਇੱਥੇ ਹੁੰਦਾ ਸੀਗਾ?
ਇੱਥੇ ਹੁੰਦਾ ਸੀ।
ਠੀਕ ਆ। ਆਹ ਗੁੰਮਟ ਦੇ ਥੱਲੇ?
ਹਾਂਜੀ।
ਪਿਛਲੇ ਪਾਸੇ ਕੀ ਸੀਗਾ?
ਉਹ ਵੀ ਗੁੰਮਟ, ਉਹਦਾ ਨਹੀਂ ਪਤਾ, ਉਹ ਢਹਿ ਗਿਆ, ਲੇਕਿਨ ਉਹਦਾ ਨਿਸ਼ਾਨ ਥੱਲੇ ਖੜਾ।
ਅੱਛਾ, ਨਿਸ਼ਾਨ ਹੈਗਾ ਥੱਲੇ। ਉਧਰਲੇ ਪਾਸਿਓਂ ਦੇਖ ਸਕਦੇ ਆ ਜਾ ਕੇ?
ਹਾਂ, ਉਹ ਅੰਦਰ ਆ ਸਕਦੇ।
ਚਲੋ ਤਾਂ ਆਪਾਂ ਦੇਖਦੇ ਹਾਂ ਜੀ। ਇੱਥੇ ਪਾਠ ਹੁੰਦਾ ਸੀਗਾ ਤੇ ਇਸ ਜਗ੍ਹਾ ਤੇ ਜੀ, ਤੇ ਆਹ ਜਗ੍ਹਾ ਹੈਗੀ ਮੇਨ, ਇਹ ਇੱਥੇ ਪ੍ਰਕਾਸ਼ ਹੁੰਦਾ ਸੀਗਾ। ਤੇ ਉੱਪਰਲੇ ਪਾਸੇ ਉਹ ਗੁੰਬਦ ਅੱਜ ਵੀ ਖੜਾ, ਇਹਦੇ ਉੱਪਰਲੇ ਪਾਸੇ ਵਾਲਾ ਗੁੰਬਦ ਹੈ ਜਿਹੜਾ ਖੜਾ ਹੋਇਆ ਹੈਗਾ। ਤੇ ਇਹ ਜਗ੍ਹਾ ਸੀਗੀ। ਅੰਦਰਲੇ ਪਾਸਿਓਂ ਦਿਖਾ ਦਈਏ ਤੁਹਾਨੂੰ ਥੋੜ੍ਹਾ ਜਿਹਾ।
ਅੰਦਰ ਉਵੇਂ ਬਣਿਆ ਹੋਇਆ ਬਿਲਕੁਲ, ਇੱਥੇ ਹੋਣਾ ਪ੍ਰਕਾਸ਼ ਉਹਦਾ।
ਇੱਥੇ ਤੋੜ ਆ, ਵੇਖੋ ਨਾ, ਨਿਸ਼ਾਨ ਵੀ ਪੂਰਾ ਉਹਨਾਂ ਦਿੱਤਾ।
ਹਾਂਜੀ, ਆਹ ਨਿਸ਼ਾਨ ਪਿਆ ਹੈ ਨਾ।
ਹਾਂਜੀ।
ਇੱਥੇ ਮਹਾਰਾਜ ਦੀ ਉਹ ਸਵਾਰੀ ਹੋਣੀ ਹੈ ਨਾ।
ਰਾਤ ਨੂੰ ਜਦੋਂ
ਇੱਥੇ ਗੁਰੂ ਮਹਾਰਾਜ ਦੀ ਸਵਾਰੀ ਹੁੰਦੀ ਹੋਊਗੀ। ਅੱਛਾ, ਮੇਨ ਪੂਜਾ ਸਥਾਨ ਇਹ ਸੀਗਾ?
ਹਾਂਜੀ, ਇਹ ਸੀ।
ਠੀਕ ਆ।
ਉਹ ਤਾਂ ਨਿਸ਼ਾਨ ਤੋਂ ਐਂ ਲੱਗਦਾ ਰਿਪਨ ਜਿਵੇਂ ਸੁੱਖ ਆਸਨ ਕਰਦੇ ਹੋਣਗੇ।
ਹਾਂਜੀ, ਹਾਂਜੀ, ਹਾਂਜੀ।
ਦੇਖੋ ਨਿਸ਼ਾਨ ਆ ਜਾਣਾ।
ਚਲੋ ਬਾਹਰਲੇ ਪਾਸੇ ਚੱਲ ਕੇ ਜੀ ਆਹ ਬਾਕੀ ਦੇਖਦੇ ਹਾਂ।
ਸਾਰਾ ਥੰਨ੍ਹ ਜਿਹੜਾ ਨਾ, ਇਹ ਟੁੱਟ ਗਈ ਹੈ ਨਾ, ਜਿੱਥੇ ਤੋੜ ਆਉਂਦੀ ਸੀ। ਪੜਛੱਤੀ ਜਿੱਥੇ ਰੱਖਦੇ ਸਨ ਸਾਰਾ ਕੁਝ।
ਇਹ ਬਣਿਆ ਕਦੋਂ ਦਾ ਹੋਇਆ ਹੈ, ਪਤਾ ਹੈ?
ਇਹ ਨਹੀਂ ਪਤਾ।
ਅੱਛਾ, ਇਹ ਨਹੀਂ ਪਤਾ ਕਦੋਂ ਦਾ ਬਣਿਆ।
ਆਹ ਦੇਖੋ, ਉਹ ਕਹਿ ਨਹੀਂ ਰਿਹਾ ਜਿੱਥੇ ਰੱਖਦੇ ਸੀ, ਮਤਲਬ ਸੁੱਖ ਆਸਣ ਇੱਥੇ ਕਰਦੇ।
ਪਤਾ ਨਹੀਂ। ਹਾਂਜੀ, ਮੇਨ ਇੱਥੇ ਸੀ।
ਆਹ ਦੇਖੋ।
ਚਲੋ ਜੀ, ਤੁਹਾਨੂੰ ਬਾਹਰਲੇ ਪਾਸੇ ਦਿਖਾਉਣੇ ਆ।
ਸਾਰਾ ਕੁਝ ਬਣਿਆ ਉਹਨਾਂ ਦਾ ਨਿਸ਼ਾਨ। ਵੇਖੋ।
ਆਹ ਉੱਪਰਲੇ ਪਾਸੇ ਆ ਪੇਂਟਿੰਗ ਪੁਰਾਣੀਆਂ ਬਣੀਆਂ ਹੋਈਆਂ ਹਨ।
ਬਹੁਤ ਸੋਹਣਾ।
ਹਾਂ ਵੀ ਕਿ ਨਹੀਂ।
ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦਾ ਹੋ ਸਕਦਾ ਇਹ ਵੀ ਉਦੋਂ ਦਾ ਬਣਿਆ ਹੋਵੇ। ਉਦੋਂ ਦੀ ਹੈ ਜੀ?
ਸਾਰੇ ਜਿੰਨੇ ਗੁਰਦੁਆਰੇ ਨੇ ਨਾ, ਇਹ ਉਦੋਂ ਦੇ ਬਣੇ।
ਹਾਂਜੀ।
ਮਹਾਰਾਜਾ ਰਣਜੀਤ ਸਿੰਘ ਵੇਲੇ ਦੇ।
ਹਾਂ ਜੀ, ਇਹ ਉਦੋਂ ਦੇ ਜਿੰਨਾ ਸਾਡੇ ਭਾਈ ਫੇਰੂ ਜਿਹੜਾ ਬਣਿਆ, ਉਹ ਵੀ ਸਰਾਂ ਮੁਗਲ ਏ, ਉੱਥੇ ਵੀ ਏ।
ਇੱਥੇ ਹੋਰ ਨੇੜੇ ਕਿੰਨੇ ਗੁਰਦੁਆਰੇ ਨੇ, ਪਤਾ ਤੁਹਾਨੂੰ?
ਉੱਥੇ ਵੀ ਸੀ। ਭਾਈ ਫੇਰੂ ਹੈਗਾ ਉੱਥੇ ਵੀ।
ਮੈਂ ਕਿਹਾ ਨੇੜੇ ਹੋਰ ਗੁਰਦੁਆਰੇ ਹੈਗੇ ਆ, ਪਤਾ ਤੁਹਾਨੂੰ?
ਇੱਥੇ ਨਹੀਂ ਪਤਾ, ਐਵੇਂ ਹੁਣ ਬੋਲੀ ਜਾਈਏ ਨਾ।
ਠੀਕ ਹੈ।
ਇੱਥੇ ਨਹੀਂ ਪਤਾ, ਕਿਉਂਕਿ ਜਿਨ੍ਹਾਂ ਦਾ ਸਾਨੂੰ ਪਤਾ, ਉਹ ਸਾਡੇ ਹੁਣ ਭਾਈ ਫੇਰੂ ਚ ਬਣਿਆ, ਉਹ ਸ਼ਹਿਰ ਦੇ ਵਿੱਚ। ਤੇ ਉਹ ਸਾਰਾ, ਉਹ ਵੀ ਸਾਰੇ ਉਹਨਾਂ ਦਾ ਵੀ ਇੰਨਾ ਰਕਬਾ ਹੀ ਸੀ, 750 ਕਮਾਦ।
ਠੀਕ ਹੈ।
ਉਹ ਵੀ ਸਾਰਾ ਅਗਲਿਆਂ ਨੇ ਵਾਹ ਵੂਹ ਕੇ ਉਹਦੇ ਕਬਜ਼ਿਆਂ 'ਚ ਕਰ ਲਿਆ। ਨਾ ਕਿਸੇ ਨੇ ਤਵੱਜੋ ਕੀਤੀ, ਨਾ ਕਰਾਈ, ਨਾ
ਕੋਈ ਨਹੀਂ, ਕਿਸੇ ਦਿਨ ਤਾਂ ਆਊਂਗੀ, ਹੈ ਨਾ?
ਹਾਂ ਜੀ।
ਆਹੋ ਜੀ, ਉਹ ਤਾਂ ਹੁਣ ਸੁਣਦੇ ਤਾਂ ਰਹਿੰਦੇ ਆਂ, ਲੇਕਿਨ ਸਾਡੇ ਉੱਥੋਂ ਨਨਕਾਣਾ ਸਾਹਿਬ ਤੋਂ ਸਾਡੇ ਪਿੰਡ ਦੇ ਵਿੱਚੋਂ ਦੀ ਸਰਵਾ ਹੋਇਆ, ਜਿਹੜਾ ਬਾਈਪਾਸ ਤੇ ਇੰਡੀਆ ਨੂੰ ਸਿੱਧਾ ਰਸਤਾ ਦਿੱਤਾ ਸਾਨੂੰ ਵੀ ਇਹ ਰੋਡ ਬਣਵਾ ਕੇ ਦਿਓ ਸਾਨੂੰ। ਪੈਸੇ ਦਾ ਵੀ ਸਾਨੂੰ ਪਤਾ ਲੱਗ ਗਿਆ ਸੀ ਵੀ ਇੰਨਾ ਉੱਧਰੋਂ ਗੌਰਮਿੰਟ ਨੇ ਪੈਸਾ ਇਹਨਾਂ ਦੇ ਛੱਡਿਆ।
ਲਓ ਜੀ, ਹੁਣ ਤੁਹਾਨੂੰ ਅੰਦਰਲੇ ਪਾਸਿਓਂ ਸਾਰਾ ਜਿੰਨਾ ਹੈਗਾ ਗੁਰਦੁਆਰਾ ਸਾਹਿਬ ਇਹ ਦਿਖਾ ਦਈਏ। ਤੇ ਇਸ ਤਰ੍ਹਾਂ ਦੇ ਪਹਿਲਾਂ ਆਪਾਂ ਪਿਛਲੇ ਪਾਸੇ ਚੱਲਦੇ ਹਾਂ, ਪਿਛਲੇ ਪਾਸੇ ਫਿਰ ਮੈਂ ਤੁਹਾਨੂੰ ਨਾ ਇੱਧਰ ਆ ਕੇ ਸਾਰਾ ਦਿਖਾ ਦੂੰਗਾ। ਤੇ ਆਹ ਦੇਖੋ, ਕਾਫੀ ਵੱਡਾ ਸੀਗਾ ਮਤਲਬ ਪੁਰਾਣੇ ਟਾਈਮ 'ਚ। ਆਹ ਵੀ ਸ਼ਾਇਦ ਇੱਥੇ ਇਹਨਾਂ ਨੇ ਲੌਕ ਲਾ ਰੱਖਿਆ ਤੇ ਕੁਛ ਹੋਵੇ ਇੱਥੇ। ਤੇ ਇਸ ਤਰ੍ਹਾਂ ਦੇ ਹਾਲਾਤ ਆ ਜੀ। ਤੇ ਆਹ ਤੁਸੀਂ ਦੇਖ ਸਕਦੇ ਹੋ, ਇਮਾਰਤ ਕਾਫੀ ਜ਼ਿਆਦਾ ਮਤਲਬ ਢਹਿ ਗਈ। ਜਿੰਨੇ ਲਹਿੰਦੇ ਪੰਜਾਬ 'ਚ ਗੁਰੂ ਘਰ ਆ ਨਾ, ਆਪਾਂ ਜਿੱਥੇ ਜਿੱਥੇ ਨਨਕਾਣਾ ਸਾਹਿਬ, ਹੋਰ ਆਪਾਂ ਜਿੰਨੇ ਸਥਾਨ ਤੁਹਾਨੂੰ ਦੱਸਿਆ, ਕਈਆਂ ਦੇ ਤਾਂ ਆਉਂਦੇ ਆਪਾਂ, ਬਾਕੀਆਂ ਦੀ ਵੀ ਸੇਵਾ ਸੰਭਾਲ ਹੋਣ ਵਾਲੀ ਹੈ ਸੰਗਤਾਂ ਦੇ ਸਹਿਯੋਗ ਦੇ ਨਾਲ, ਹੈ ਨਾ। ਤੇ ਇਹਨਾਂ ਨੂੰ ਮਤਲਬ ਵਧੀਆ ਦੁਬਾਰਾ ਇਮਾਰਤਾਂ ਨੂੰ ਉਸਾਰਿਆ ਜਾ ਸਕਦਾ, ਬਣਾਇਆ ਜਾ ਸਕਦਾ ਸਾਰਾ। ਤੇ ਇਸ ਤਰ੍ਹਾਂ ਦੀ ਸਾਰੀ ਇਮਾਰਤ ਹੈ ਜਿਹੜੀ ਅੱਜ ਵੀ ਖੜ੍ਹੀ ਹੈਗੀ।
ਉੱਧਰ ਵੀ ਉੱਪਰ ਪੇਂਟਿੰਗਾਂ ਥੋੜ੍ਹੀਆਂ ਥੋੜ੍ਹੀਆਂ ਦਿਸਦੀਆਂ ਨੇ।
ਕਿੱਧਰ ਪੇਂਟਿੰਗ?
ਹਾਂ, ਜਿਵੇਂ ਉਹ ਲਾਇਆ ਹੁੰਦਾ, ਪੇਂਟ ਨਹੀਂ ਕੀਤਾ ਹੁੰਦਾ।
ਵੱਡੀ ਵਾਹਵਾ ਇਮਾਰਤ ਆ, ਹੈ ਨਾ?
ਬਹੁਤ ਵੱਡਾ। ਉਹ ਦੇਖੋ।
ਕਾਫੀ ਵੱਡੀ ਇਮਾਰਤ। ਹਾਂਜੀ, ਇੱਧਰਲੇ ਪਾਸੇ ਆ ਤੁਸੀਂ ਦੇਖ ਸਕਦੇ ਹੋ, ਉਹ ਨਾ ਸਾਹਮਣੇ ਦਿਖਦੀ ਹੈ ਤੇ ਗੁਰੂ ਪਾਤਸ਼ਾਹ ਦੀਆਂ ਜਿਹੜੀਆਂ ਫੋਟੋਆਂ ਲੱਗੀਆਂ।
ਸਾਹਿਬਾਨ ਦੀਆਂ ਲੱਗੀਆਂ ਹੋਈਆਂ।
ਉਹ ਦੇਖੋ ਤੁਸੀਂ, ਗੁਰੂ ਪਾਤਸ਼ਾਹ ਦੀਆਂ ਸਾਰੀਆਂ ਫੋਟੋਆਂ ਬਣੀਆਂ ਹੋਈਆਂ। ਪੁਰਾਣੇ ਟਾਈਮ 'ਚ ਜਿਹੜੀਆਂ ਪੇਂਟਿੰਗ ਸੀ, ਉਹ ਵੀ ਵਧੀਆ ਉਹ ਤੋਂ ਬਣਦੀਆਂ ਸੀਗੀਆਂ, ਮਤਲਬ ਅੱਜ।
ਸਾਂਭ ਸੰਭਾਲ। ਹਾਂਜੀ। ਆਹ ਵੀ ਦੇਖੋ, ਕੰਧ 'ਚ ਕਿੱਡੀ ਤੇੜ ਆਈ ਪਈ।
ਇਹ ਵੀ ਕਿਸੇ ਟਾਈਮ ਨੂੰ ਨਹੀਂ ਜਿਹੜੀ ਇਮਾਰਤ ਹੈ, ਇਹ ਡਿੱਗ ਜਾਣੀ ਹੈ।
ਨਹੀਂ, ਅੱਲਾ ਤਾਲਾ ਰਹਿਮਤ ਕਰੇ।
ਹਾਂਜੀ, ਹਾਂਜੀ।
ਇਹਨਾਂ ਡਿੱਗਣ ਵਾਲੀਆਂ ਨਹੀਂ ਹੈਗੀਆਂ ਅਜੇ, ਇਹਨਾਂ ਨੂੰ ਕਰੇਨਾਂ ਵੀ ਪੈਂਦੀਆਂ ਰਹੀਆਂ ਨੇ, ਡਿੱਗੀਆਂ ਨੇ।
ਅਜੇ ਵਧੀਆ ਖੜ੍ਹਾ ਤਾਂ ਵੀ।
ਹਾਂਜੀ। ਅਜੇ ਮਜ਼ਬੂਤ ਨੇ ਕੰਧਾਂ ਖੜ੍ਹੇ।
ਮਜ਼ਬੂਤ ਨੇ, ਕਿਉਂਕਿ ਬਣਿਆ ਪਤਾ ਨਹੀਂ ਕਦੋਂ ਦਾ ਹੋਊ, 75, 76 ਸਾਲ ਤਾਂ ਵੰਡ ਨੂੰ ਹੋ ਗਏ ਤੇ ਉਦੋਂ 100 ਸਾਲ ਕਿਤੇ, 100 ਸਾਲ ਪਹਿਲਾਂ ਦਾ ਬਣਿਆ ਹੋਊਗਾ।
100 ਸਾਲ ਪਹਿਲੇ।
ਹਾਂਜੀ। ਮੇਰੇ ਖਿਆਲ 'ਚ ਮੈਨੂੰ ਇਹ ਲੱਗਦਾ ਵੀ ਇਹ ਗੁਰਦੁਆਰਾ ਸਾਹਿਬ 170-80 ਸਾਲ ਪੁਰਾਣਾ ਲਗਭਗ ਹੋਊਗਾ।
دو، ہاں جی۔
اودوں تاں ایتھے چنگا بھلا تے وسدے رسدے سن۔
ہاں جی۔ 200-200 ਸਾਲ ਪੁਰਾਣੇ ਗੁਰੂ ਘਰ ਨਾ ਲਹਿੰਦੇ ਪੰਜਾਬ 'ਚ ਤੁਹਾਨੂੰ ਆਮ ਹੀ ਮਿਲ ਜਾਂਦੇ ਆ। ਤੇ ਇਮਾਰਤ ਕਾਫੀ ਸੀ, ਜਾਂ ਤਾਂ ਹੋ ਸਕਦਾ ਵੀ ਗੁਰਦੁਆਰਾ ਸਾਹਿਬ ਤੋਂ ਇਲਾਵਾ ਲੰਗਰ ਹਾਲ ਬਣਿਆ ਹੋਵੇ ਤੇ ਹੋਰ ਚੀਜ਼ਾਂ ਇਤਿਹਾਸ ਜਿਵੇਂ ਪਹਿਲੀ ਪਾਤਸ਼ਾਹੀ ਨਾਲ ਸੰਬੰਧਿਤ ਸੀ ਨਾ, ਹੋਰ ਚੀਜ਼ਾਂ ਬਣੀਆਂ ਹੋਣ। ਤੇ ਇਹ ਦੇਖ ਲਓ, ਤੁਸੀਂ ਦੇਖ ਸਕਦੇ ਹੋ ਇੰਨੀ ਇਮਾਰਤ ਬਣੀ ਹੋਈ ਹੈ। ਤੇ ਜਿੰਨੇ ਗੁਰਦੁਆਰਾ ਸਾਹਿਬ ਹੁਣ ਤੱਕ ਮਤਲਬ ਅਸੀਂ ਹੋਰ ਦੇਖੇ, ਉਹਨਾਂ ਚੋਂ ਮਤਲਬ ਕਾਫੀ ਵੱਡੀ ਇਮਾਰਤ ਹੈ। ਇੰਨੀ ਇਮਾਰਤ ਮੁਸ਼ਕਲ ਨਾਲ ਮਿਲਦੀ ਨਹੀਂ ਹੈਗੀ। ਤੇ ਇਹ ਹੈ ਜੀ ਸਾਰੀ ਚੀਜ਼।
ਜਿੰਨੇ ਇੱਥੇ ਲੋਕਲ ਨੇ ਨਾ, ਉਹਨਾਂ ਨੇ ਦੱਸਿਆ ਕਿ ਇੱਥੇ ਵੰਡ ਤੋਂ ਪਹਿਲਾਂ ਇੱਕ ਸਕੂਲ ਵੀ ਹੋਇਆ ਕਰਦਾ ਸੀ। ਸ਼ਾਇਦ ਤਾਂ ਹੀ ਕਰਕੇ ਗੁਰਦੁਆਰਾ ਸਾਹਿਬ ਦੀ ਜਿਹੜੀ ਇਮਾਰਤ ਆ, ਉਹ ਬਹੁਤ ਜ਼ਿਆਦਾ ਵੱਡੀ ਹੈ। ਸਾਨੂੰ ਇਹ ਲੱਗਦਾ ਵੀ ਉਹ ਜਿਹੜਾ ਸਕੂਲ ਸੀ, ਉਹ ਗੁਰਦੁਆਰਾ ਸਾਹਿਬ ਦੇ ਇਸ ਸਾਈਡ ਨਾ
ਪਿਛਲੇ ਪਾਸੇ ਸਕੂਲ ਹੋਣਾ। ਹਾਂਜੀ, ਆਹ ਫਰੰਟ ਵਾਲੇ ਪਾਸੇ ਮੇਰੇ ਖਿਆਲ 'ਚ ਗੁਰਦੁਆਰਾ ਸਾਹਿਬ ਦੀ ਇਮਾਰਤ।
ਹਾਂਜੀ, ਹਾਂਜੀ, ਹਾਂਜੀ।
ਤੇ ਹੁਣ ਆਪਾਂ ਚੱਲਦੇ ਆਂ ਜੀ ਇਸ ਜਗ੍ਹਾ ਤੋਂ ਅੱਗੇ ਵੱਲ, ਤੇ ਤੁਹਾਨੂੰ ਹੋਰ ਜਿਹੜੇ ਇਤਿਹਾਸਕ ਗੁਰਦੁਆਰਾ ਸਾਹਿਬ ਨੇ ਇੱਥੇ ਨੇੜੇ, ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ ਜੀ। ਤੇ ਇਹ ਜਿਹੜਾ ਤੁਹਾਨੂੰ ਦੱਸਿਆ ਸੀ ਨਾ, ਇੱਥੇ ਰਹਿੰਦੇ ਆ, ਪਿੰਡ ਦੇ ਬਾਹਰ-ਬਾਹਰ ਕੰਮ ਕਾਰ ਕਰਦੇ ਆ ਬਾਈ ਜੀ।
ਕਹਿੰਦੇ ਸਾਡੇ ਕੋਲੇ ਜਗ੍ਹਾ ਨਹੀਂ ਸੀ ਰਹਿਣ ਲਈ।
ਇਹ ਇੱਥੇ ਰਹਿੰਦੇ ਆ। ਉਹ ਵੈਸੇ ਪਿੰਡ ਤੁਹਾਨੂੰ ਦੱਸ ਦਿੱਤਾ ਸੀ, ਉਹ ਸਾਹਮਣੇ ਦੂਰ ਤੱਕ ਪਿੰਡ ਦਿਖਦਾ ਹੈਗਾ। ਹੁਣ ਅਸੀਂ ਚੱਲੇ ਆਂ ਜੀ ਲਾਹੌਰ ਸ਼ਹਿਰ ਦੇ ਵੱਲ, ਤੇ ਲਾਹੌਰ 'ਚ ਇੱਕ ਦੋ ਹੋਰ ਪੁਰਾਣੇ ਗੁਰਦੁਆਰਾ ਸਾਹਿਬ ਆ, ਤੇ ਨੇੜੇ ਤੇੜੇ ਦੇ ਪਿੰਡਾਂ ਦੇ ਤਾਂ ਜਿਵੇਂ ਤੁਹਾਨੂੰ ਦੱਸਿਆ ਪਹਿਲਾਂ ਵੀ ਦਿਖਾਇਆ ਸੀ, ਇੱਕ ਕਾਦੀਵਿੰਡ ਪਿੰਡ 'ਚ ਸੀ, ਜਿੱਥੇ ਸੋਹਣ ਸਿੰਘ ਸੀਤਲ ਜੀ ਦਾ ਪਿੰਡ ਸੀ, ਉਹ ਵੀ ਤੁਹਾਨੂੰ ਗੁਰਦੁਆਰਾ ਸਾਹਿਬ ਪਹਿਲਾਂ ਦਿਖਾਤਾ ਸੀ। ਤੇ ਇੱਕ ਹੈਗਾ ਸੀਗਾ ਆਪਣੇ ਪੜ੍ਹਾਣੇ ਪਿੰਡ 'ਚ, ਉਹ ਵੀ ਤੁਹਾਨੂੰ ਦਿਖਾਤਾ ਸੀਗਾ। ਇੱਕ ਦਫਤੂ ਪਿੰਡ 'ਚ ਸੀ, ਉਹ ਵੀ ਪਿਛਲੇ ਸਾਲ ਤੁਹਾਨੂੰ ਦਿਖਾਤਾ ਸੀ। ਮਾਣਕ ਪਿੰਡ ਦਾ ਗੁਰਦੁਆਰਾ ਸਾਹਿਬ ਇਹ ਵੀ ਬਹੁਤ ਜ਼ਿਆਦਾ ਵੱਡਿਆਂ ਚੋਂ ਜਾਂ ਮਸ਼ਹੂਰ ਚੋਂ ਆਉਂਦਾ ਹੈਗਾ। ਵੈਸੇ ਛੋਟੀਆਂ ਛੋਟੀਆਂ ਯਾਦਾਂ, ਜਿਹਦੇ ਇੱਕ ਕਮਰੇ ਦੀ ਯਾਦ ਵੀ ਅਜੇ ਕਾਫੀ ਸਾਰੇ ਪਿੰਡਾਂ 'ਚ ਖੜ੍ਹੀ ਹੈ, ਤੇ ਕੋਸ਼ਿਸ਼ ਕਰਾਂਗੇ ਜਿੰਨੀਆਂ ਵੱਧ ਤੋਂ ਵੱਧ ਜਿਹੜੀਆਂ ਯਾਦਾਂ ਤੁਹਾਨੂੰ ਦਿਖਾ ਸਕੀਏ। ਹੁਣ ਲਾਹੌਰ ਦੇ ਵਿੱਚ ਇੱਕ ਦੋ ਪੁਰਾਣੇ ਗੁਰੂ ਘਰ ਪਏ ਆ, ਜਿਹੜੇ ਮਤਲਬ ਅੱਜ ਵੀ ਪੁਰਾਤਨ ਉਵੇਂ ਖੜ੍ਹੇ ਹੈਗੇ, ਤੇ ਉੱਥੇ ਵੀ ਸੰਗਤਾਂ ਘੱਟ ਜਾਂਦੀਆਂ, ਘੱਟ ਸੰਗਤਾਂ ਨੂੰ ਪਤਾ ਹੈ, ਤੇ ਉਹਨਾਂ ਦੇ ਤੁਹਾਨੂੰ ਦਰਸ਼ਨ ਕਰਾ ਕੇ ਅਸੀਂ ਲਿਆਉਂਦੇ ਆ ਜੀ। ਲੈ ਬਈ, ਭੀੜ ਭੜੱਕਾ ਤੇ ਲਾਹੌਰ, ਇਹਦਾ ਤਾਂ ਪੁਰਾਣਾ ਰਿਸ਼ਤਾ ਹੈਗਾ, ਤੇ ਟ੍ਰੈਫਿਕ ਅੰਦਰਲੇ ਪਾਸੇ ਰਹਿੰਦੀ ਰਹਿੰਦੀ ਆ, ਜਦੋਂ ਮਰਜ਼ੀ ਆ ਜਾਓ। ਤੇ ਹੁਣ ਅਸੀਂ ਅੰਦਰੂਨ ਲਾਹੌਰ 'ਚ ਬਿਲਕੁਲ ਪਹੁੰਚ ਗਏ। ਮਜ਼ੰਗ ਏਰੀਏ 'ਚ ਅਸੀਂ ਜਾਣਾ ਲਾਹੌਰ ਦੇ।
ਹਾਂ, ਇੱਛਰਾਂ ਲੰਘਣੇ।
ਉੱਥੇ ਗੁਰਦੁਆਰਾ ਸਾਹਿਬ ਮਿਲਣਾ ਜੀ ਸਾਨੂੰ ਹੁਣ ਦੂਜਾ। ਜੀ ਅਸੀਂ ਪਹੁੰਚ ਗਏ ਹਾਂ ਬਿਲਕੁਲ ਬਾਜ਼ਾਰ ਦੇ ਵਿੱਚ, ਤੇ ਇੱਥੋਂ ਦੀ ਕਾਫੀ ਵਾਰ ਲੰਘੇ ਸੀ ਪਹਿਲਾਂ। ਇਹ ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ ਸਾਹਿਬ ਹੈ ਤੇ ਇਹ ਬੰਦ ਪਿਆ ਹੈਗਾ, ਹੈਗਾ ਲਾਹੌਰ ਦੇ ਵਿੱਚ ਹੀ ਆ। ਤੇ ਜਿਹੜੀਆਂ ਸੰਗਤਾਂ ਆਪਣੇ ਜ਼ਿਆਦਾ ਜਿਹੜਾ ਗੁਰਦੁਆਰਾ ਸਿੰਘ ਸਿੰਘਣੀਆਂ ਉਹ ਦੇਖਦੇ ਆ, ਜਾਂ ਡੇਰਾ ਸਾਹਿਬ ਲਾਹੌਰ ਹੈ ਆਪਾਂ ਉਹ ਦੇਖਦੇ ਆ, ਜਾਂ ਫਿਰ ਮੇਨ ਇੱਕ ਹੋਰ ਗੁਰਦੁਆਰਾ ਸਾਹਿਬ ਆ ਤੇ ਉਹ ਦੇਖਦੇ ਆਂ। ਤੇ ਜਿਹੜਾ ਇਹ ਗੁਰਦੁਆਰਾ ਸਾਹਿਬ, ਇਹਦਾ ਰੈਨੋਵੇਸ਼ਨ ਦਾ ਕੰਮ ਵੀ ਚੱਲਦਾ ਐ, ਤਾਂ ਕਰਕੇ ਕਾਫੀ ਟਾਈਮ ਤੋਂ ਬੰਦ ਸੀ। ਪਿਛਲੇ ਸਾਲ ਵੀ ਅਸੀਂ ਵੈਸੇ ਆ ਗਏ ਸੀ ਪਰ ਦਿਖਾਇਆ ਨਹੀਂ ਸੀ ਤੁਹਾਨੂੰ। ਸੋਚਿਆ ਇਸ ਵਾਰ ਤੁਹਾਨੂੰ ਜ਼ਰੂਰ ਦਿਖਾਈਏ, ਕਿਉਂਕਿ ਆਉਣ ਵਾਲੇ ਟਾਈਮ 'ਚ ਤੁਸੀਂ ਇੱਥੇ ਦਰਸ਼ਨ ਕਰਕੇ ਜਾ ਸਕਦੇ ਹੋ। ਇਹ ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ ਬਿਲਕੁਲ ਬਾਜ਼ਾਰ ਹੈ ਤੇ ਬਾਜ਼ਾਰ ਦੇ ਬਿਲਕੁਲ ਵਿੱਚ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਅੰਦਰਲੇ ਪਾਸੇ। ਇਹ ਇਹਦਾ ਮੇਨ ਗੇਟ ਹੈ ਜੀ, ਜਿਵੇਂ ਤੁਹਾਨੂੰ ਦੱਸਿਆ ਰੈਨੋਵੇਸ਼ਨ ਚੱਲ ਰਹੀ ਹੈ ਨਾ। ਤੇ ਵਿਕਾਸ ਬਾਈ, ਏਰੀਆ ਕਿਹੜਾ ਇਹ ਆਪਾਂ?
ਮਜ਼ੰਗ ਦਾ ਏਰੀਆ ਜਾਂਦਾ।
ਮਤਲਬ ਰੋਡ ਵਗੈਰਾ ਕਿਹੜਾ ਹੈਗਾ?
ਹਾਂ, ਇਹ ਸਫਾਨਾ ਪਿੱਛੇ ਆ ਗਿਆ ਜਾਂਦਾ, ਸਫਾਨਾ ਚੌਕ ਹੈ। ਹਾਂਜੀ। ਇੱਧਰ ਆਬਦ ਮਾਰਕੀਟ, ਇਹ ਟੈਂਪਲ ਰੋਡ ਹੈ।
ਅੱਛਾ, ਟੈਂਪਲ ਰੋਡ ਵੱਜਦਾ ਇਹ।
ਟੈਂਪਲ ਰੋਡ ਵੱਜਦਾ ਵੇ ਤੇ ਇਹ ਬੇਸਿਕਲੀ ਏਰੀਆ ਵੱਜਦਾ ਵੇ ਮਜ਼ੰਗ।
ਅੱਛਾ, ਹਾਂ, ਮਜ਼ੰਗ ਏਰੀਆ ਤਾਂ ਮਜ਼ੰਗ ਹੈ।
ਹਾਂਜੀ, ਆ ਜਾਓ।
ਟੈਂਪਲ ਰੋਡ ਤੇ ਆ, ਠੀਕ ਹੈ।
ਬਿਲਕੁਲ।
ਤੇ ਲਓ ਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਕਿਵੇਂ ਹੋ? ਠੀਕ ਠਾਕ ਹੋ ਜੀ? ਜੀ ਜੀ, ਓਕੇ, ਹਾਂ ਜੀ, ਚੜ੍ਹਦੀ ਕਲਾ। ਲਓ ਜੀ, ਤੁਹਾਨੂੰ ਅੰਦਰੋਂ ਕਰਾ ਲਈਏ ਦਰਸ਼ਨ ਇਹਦੇ ਵੀ। ਇਹ ਦੇਖੋ ਜੀ, ਸਾਹਮਣੇ ਵਾਲੇ ਪਾਸੇ ਜਿਵੇਂ ਤੁਹਾਨੂੰ ਦੱਸਿਆ ਕੰਮ ਚੱਲ ਰਿਹਾ ਇਹਦਾ ਰੈਨੋਵੇਸ਼ਨ ਦਾ। ਤੇ ਬਾਕੀ ਇਹ ਹੈ ਵੀ ਆਉਂਦੀ ਵਿਸਾਖੀ ਨੂੰ ਕਹਿੰਦੇ ਆ ਇਹ, ਮਤਲਬ 3-4 ਮਹੀਨੇ ਹੋਰ ਲੱਗਣੇ ਆ, ਆਉਂਦੀ ਵਿਸਾਖੀ ਨੂੰ ਇਹ ਗੁਰੂ ਘਰ ਵੀ ਸੰਗਤਾਂ ਦੇ ਦਰਸ਼ਨਾਂ ਲਈ ਖੁੱਲ੍ਹ ਜਾਣਾ ਹੈਗਾ। ਤੇ ਵਿਕਾਸ ਬਾਈ, ਕਿੰਨੇ ਟਾਈਮ ਤੋਂ ਬੰਦ ਪਿਆ ਸੀ, ਤੁਹਾਨੂੰ ਤਾਂ ਪਤਾ ਹੋਣਾ?
ਮੈਂ ਇੱਥੇ ਨਾ ਤੇ 3-4 ਸਾਲ ਤੋਂ ਵਿਜ਼ਿਟ ਕਰ ਰਿਹਾ।
ਅੱਛਾ ਜੀ।
ਕਮ ਤੇ ਚੱਲ ਰਿਹਾ ਸੀ, ਲੇਕਿਨ ਹੁਣ ਆ ਕੇ ਮੈਂ ਦੇਖਿਆ, ਹੁਣ ਤੇ ਜਿੰਨੀ ਇਹ ਹਾਈਟ ਤੇ ਨਾ, ਬਾਹਰੋਂ ਇੰਜ ਸੀੜ੍ਹੀਆਂ ਉੱਤੇ ਆਉਂਦੀਆਂ ਸਨ।
ਅੱਛਾ, ਬਾਹਰੋਂ ਪੌੜੀਆਂ ਉੱਤੇ ਹੁਣ ਇਹਨਾਂ ਨੇ ਥੱਲੇ ਹਾਲ ਬਣਾ ਤਾ।
ਬਾਹਰੋਂ ਪੌੜੀਆਂ ਉੱਤੇ ਆਉਂਦੀਆਂ ਸਨ। ਹੁਣ ਇਹਨਾਂ ਨੇ ਨੀਚੇ ਲੰਗਰ ਹਾਲ ਬਣ ਗਿਆ।
ਹਾਂਜੀ।
ਜਗ੍ਹਾ ਬੜੀ ਕੀਮਤੀ ਜਗ੍ਹਾ ਹੈ।
ਜੀ, ਜੀ, ਜੀ।
ਤੇ ਇਹਨਾਂ ਨੇ ਚੰਗੇ ਤਰੀਕੇ ਨਾਲ ਯੂਟੀਲਾਈਜ਼ ਕਰ ਲਈ ਹੈ। ਮੈਂ ਉਹੀ ਵੇਖ ਕੇ ਖੁਸ਼ ਹੁੰਦਿਆ ਸਾਂ ਕਿ ਡਬਲ ਯੂਜ਼ ਹੋ ਗਈ ਹੈ ਨਾ।
ਹਾਂਜੀ।
ਥੱਲੇ ਬੇਸਮੈਂਟ ਜਿਹੜੀ ਉਹ ਸਾਰੀ ਲੰਗਰ ਹਾਲ ਵਾਸਤੇ, ਉੱਤੇ ਗੁਰਦੁਆਰਾ ਸਾਹਿਬ ਜਿਵੇਂ ਪਹਿਲੇ ਸੀ, ਤੇ ਇਹ ਦੱਸਦੇ ਨੇ ਇਹ ਹੁਣ ਰਿਹਾਇਸ਼ਾਂ ਦੇ ਤੌਰ ਤੇ ਯੂਜ਼ ਕਰਦੇ
ਉਹ ਕਮਰੇ ਬਣ ਜਾਣਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਠੀਕ ਨੇ ਭਾਜੀ, ਤੁਸੀਂ ਸੁਣਾਓ, ਠੀਕ?
ਵਧੀਆ ਵਧੀਆ, ਠੀਕ ਹੈ। ਕਿੱਥੋਂ ਤੁਸੀਂ ਬਿਲੋਂਗ ਕਰਦੇ ਹੋ, ਲੋਕਲ ਕਿ ਕਿੱਥੋਂ?
ਅਸੀਂ ਨਨਕਾਣਾ ਸਾਹਿਬ ਤੋਂ ਜੀ।
ਅੱਛਾ, ਨਨਕਾਣਾ ਸਾਹਿਬ ਤੋਂ। ਡਿਊਟੀ ਤੁਹਾਡੀ ਹੁੰਦੀ ਹੈ ਇੱਥੇ?
ਨਨਕਾਣਾ ਸੇਵਾ ਕਰਾ ਰਹੇ ਹਾਂ ਜੀ ਇੱਥੇ ਗੁਰਦੁਆਰੇ।
ਅੱਛਾ, ਗੁਰਦੁਆਰੇ ਦੀ ਸੇਵਾ ਤੁਸੀਂ ਕਰਾ ਰਹੇ ਹੋ। ਠੀਕ ਹੈ, ਠੀਕ ਹੈ, ਠੀਕ ਹੈ। ਵਧੀਆ ਚੱਲ ਰਿਹਾ?
ਮੇਰਾ ਵਾਹਿਗੁਰੂ ਦੀ ਕਿਰਪਾ ਹੈਗੀ ਭਾਜੀ, ਸੋਹਣਾ ਚੱਲ ਰਿਹਾ ਸਭ ਕੁਛ।
ਠੀਕ ਹੈ, ਸੰਗਤਾਂ ਕਰਾ ਰਹੀਆਂ ਸਾਰੀ ਸੇਵਾ?
ਬਿਲਕੁਲ, ਸੰਗਤਾਂ ਦੀ ਸਹਿਯੋਗ ਨਾਲ ਚੱਲ ਰਿਹਾ ਕੰਮ ਸਾਰਾ। ਗ੍ਰੰਥ ਸਾਹਿਬ ਜਿਹੜਾ ਹੈਗਾ ਨਾ ਗਿਆਨੀ, ਪਾਕਿਸਤਾਨੀ ਕਾਰ ਸੇਵਾ ਗਿਆਨੀ ਬਲਵੰਤ ਸਿੰਘ ਜੀ, ਉਹ ਕਰਾ ਰਹੇ ਨੇ ਕੰਮ। ਉਹਨਾਂ ਦੀ ਸਹਿਯੋਗ ਨਾਲ ਚੱਲ ਰਿਹਾ ਤੇ ਸੰਗਤਾਂ ਕਰਾ ਰਹੀਆਂ ਨੇ।
ਠੀਕ ਹੈ, ਚਲੋ ਜੀ, ਅੰਦਰ ਹੈਗੇ ਦਰਸ਼ਨ ਕਰਨ ਨੂੰ ਕਰ ਸਕਦੇ?
ਜੀ, ਪ੍ਰਕਾਸ਼ ਨਹੀਂ ਕੀਤਾ ਹੋਇਆ, ਵੈਸੇ ਦਰਸ਼ਨ ਕਰ ਸਕਦੇ।
ਓਕੇ, ਚਲੋ ਜਾ ਆਉਂਦੇ ਹਾਂ। ਇਹ ਦੇਖੋ ਜੀ, ਸਾਰੇ ਦਰਵਾਜ਼ੇ ਵਗੈਰਾ ਨਵੇਂ ਲਵਾਏ ਆ ਇਹਨਾਂ ਨੇ ਹੁਣ। ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਛੇਵੇਂ ਪਾਤਸ਼ਾਹ ਨਾਲ ਤੁਹਾਨੂੰ ਦੱਸਿਆ ਸੰਬੰਧਿਤ ਹੈ, ਉਸ ਤਰੀਕੇ ਦਾ ਮਤਲਬ ਸਾਰਾ ਉਵੇਂ ਬਣਾਇਆ। ਵੈਸੇ ਗੁਰਦੁਆਰਾ ਸਾਹਿਬ ਦੀ ਇਮਾਰਤ ਵਧੀਆ ਪਈ ਹੈ ਤੇ ਪਰ ਪਤਾ ਨਹੀਂ ਕਿਉਂ ਮਤਲਬ ਬੰਦ ਕਦੋਂ ਤੋਂ ਸੀਗਾ ਤੇ ਬੰਦ ਕਦੋਂ ਤੋਂ ਕੀਤਾ ਸੀਗਾ ਜੀ ਇਹ, ਕਿੰਨੇ ਸੰਨ ਚ ਬੰਦ ਹੋ ਗਿਆ ਸੀਗਾ?
ਰੈਨੋਵੇਸ਼ਨ ਚੱਲ ਰਹੀ ਹੈ, 2 ਸਾਲ ਤੋਂ ਕੰਮ ਚੱਲ ਰਿਹਾ ਤੇ 2 ਸਾਲ ਤੋਂ ਹੀ ਬੰਦ ਹੈਗਾ। ਪ੍ਰਕਾਸ਼ ਨਹੀਂ ਹੈਗਾ ਬਸ, ਤੇ ਜਿਹੜੇ ਸੰਗਤਾਂ ਪ੍ਰਕਾਸ਼ ਨਹੀਂ, ਸੰਗਤਾਂ ਆ ਰਹੀਆਂ ਨੇ ਇੱਥੇ।
ਬਸ ਪ੍ਰਕਾਸ਼ ਨਹੀਂ ਹੈਗਾ ਇਕੱਲਾ। ਹਾਂ, ਸੰਗਤਾਂ ਦਰਸ਼ਨ ਕਰਕੇ
ਦਰਸ਼ਨ ਵਾਸਤੇ ਆ ਰਹੇ ਨੇ, ਸਿਰਫ ਪ੍ਰਕਾਸ਼ ਨਹੀਂ। ਵਿਸਾਖੀ ਤੱਕ ਵਾਹਿਗੁਰੂ ਕਿਰਪਾ ਕਰੇ ਕਿ ਹੋ ਜਾਏਗਾ ਪ੍ਰਕਾਸ਼।
ਉਹ ਦੱਸ ਰਹੇ ਸੀ, ਹੈ ਨਾ? ਹਾਂਜੀ। ਚਲੋ ਅੰਦਰੋਂ ਦੇਖ ਸਕਦੇ ਹਾਂ ਹੁਣ। ਹਾਂਜੀ, ਅੰਦਰ ਇਤਿਹਾਸਿਕ ਚੀਜ਼ ਹੈਗੀ ਹੈ ਕੋਈ ਦੇਖਣ ਨੂੰ?
ਅੱਛਾ, ਕੱਲਾ ਇਹ ਦਰਬਾਰ ਹਾਲ ਹੁੰਦਾ ਸੀਗਾ। ਲੈ ਚੱਪਲਾਂ ਇੱਥੇ ਲਾਹ ਜਾਂਦੇ ਆਂ, ਸ਼ੂ ਬਸ ਉਤਾਰ ਦਿੰਦੇ ਆਂ ਜੀ, ਸ਼ੂ ਉਤਾਰ ਕੇ ਆ ਜੀ। ਇਹ ਲਓ ਜੀ, ਇਹ ਬਸ ਇਸ ਜਗ੍ਹਾ ਤੇ ਪ੍ਰਕਾਸ਼ ਹੁੰਦਾ ਹੋਊਗਾ ਮੇਰੇ ਖਿਆਲ 'ਚ। ਅੱਛਾ, ਇਹ ਥਾਂ ਤੇ ਸੀਗਾ ਪ੍ਰਕਾਸ਼?
ਇੱਥੇ ਹੀ ਕਹਿੰਦੇ ਨੇ।
ਇੱਥੇ ਹੀ ਪ੍ਰਕਾਸ਼ ਹੁੰਦਾ ਜੀ।
ਠੀਕ ਹੈ, ਠੀਕ ਹੈ ਜੀ। ਤੇ ਛੇਵੇਂ ਪਾਤਸ਼ਾਹ ਇੱਥੇ ਕਦੋਂ ਆਏ ਸੀਗੇ?
ਛੇਵੇਂ ਪਾਤਸ਼ਾਹ ਜਦੋਂ ਕਸ਼ਮੀਰ ਤੋਂ ਜੰਗ ਤੋਂ ਆਏ ਸੀ ਨਾ, ਨਨਕਾਣਾ ਸਾਹਿਬ ਜਾ ਰਹੇ ਸੀ।
ਹਾਂਜੀ।
ਤੇ ਉੱਥੋਂ ਇਸੇ ਮਾਤਾ ਕੌਲਾਂ ਜੀ ਨੂੰ
ਹਾਂ, ਨਨਕਾਣਾ ਸਾਹਿਬ ਇੱਕ ਛੇਵੇਂ ਪਾਤਸ਼ਾਹ ਨੇ ਘੋੜਾ ਬੰਨ੍ਹਿਆ ਸੀ, ਉਹ ਗੁਰਦੁਆਰਾ ਸਾਹਿਬ ਹੈ। ਜੀ, ਜੀ, ਜੀ। ਅੱਛਾ, ਉਦੋਂ ਉਹ ਜਾਂਦੇ ਹੋਏ ਲਾਹੌਰ ਤੋਂ ਹੋ ਕੇ ਲੰਘੇ ਆ?
ਹਾਂ ਜੀ, ਇੱਥੋਂ ਹੋ ਗਏ, ਇੱਥੋਂ ਮਾਤਾ ਜੀ ਕੌਲਾਂ ਜੀ ਨੂੰ ਮਿਲ ਕੇ ਤੇ ਫਿਰ ਨਨਕਾਣਾ ਸਾਹਿਬ ਗਏ ਸੀ।
ਅੱਛਾ, ਫਿਰ ਇੱਥੇ ਰੁਕ ਕੇ ਗਏ?
ਹਾਂ ਜੀ, ਇੱਥੇ ਰੁਕ ਕੇ ਗਏ।
ਉਹਨਾਂ ਦੀ ਯਾਦ 'ਚ ਬਣਿਆ ਹੋਇਆ?
ਉਹਨਾਂ ਦੀ ਯਾਦ 'ਚ ਹੈਗਾ ਤੇ ਮਾਤਾ ਕੌਲਾਂ ਜੀ ਦਾ ਜਨਮ ਸਥਾਨ ਹੈ।
ਅੱਛਾ, ਮਾਤਾ ਕੌਲਾਂ ਜੀ ਦਾ।
ਮਾਤਾ ਕੌਲਾਂ ਜੀ ਦਾ ਜਨਮ ਤੇ ਮਾਤਾ ਕੌਲਾਂ ਜੀ ਨੂੰ ਇੱਥੋਂ ਹੀ ਲੈ ਕੇ ਫਿਰ ਅੰਮ੍ਰਿਤਸਰ ਗਏ ਸੀ।
ਸਥਾਨ। ਜੀ, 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 ਧੰਨਵਾਦ। ਜੀ, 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 ਜੀ। ਠੀਕ ਹੈ ਜੀ।
ਉੱਥੇ ਉਹਨਾਂ ਦਾ ਕੌਲਸਰ ਗੁਰਦੁਆਰਾ।
ਗੁਰਦੁਆਰਾ ਸਾਹਿਬ, ਹਾਂ ਜੀ, ਬਣਿਆ ਹੋਇਆ ਹੈ, ਦੇਖਿਆ ਸੀ, ਦਰਸ਼ਨ ਕੀਤੇ ਜੀ, ਮਿਹਰਬਾਨੀ। ਚਲੋ ਆ ਜਾਓ ਜੀ। ਹਾਂ ਜੀ, ਬਾਹਰ ਨੂੰ ਚੱਲਦੇ ਹਾਂ ਆਪਾਂ ਤੇ ਦਿਖਾਉਂਦੇ ਹਾਂ ਤੁਹਾਨੂੰ। ਸ਼ਹਿਰ ਦੇ ਵਿੱਚੋਂ ਵਿੱਚ ਹੋਣ ਕਰਕੇ ਨਾ ਗੁਰਦੁਆਰਾ ਸਾਹਿਬ ਕੋਲੇ ਜਿਹੜੀ ਜਗ੍ਹਾ ਕੋਈ ਇੱਥੇ ਜ਼ਿਆਦਾ ਨਹੀਂ ਹੈਗੀ, ਇਮਾਰਤ ਥੋੜ੍ਹੀ ਹੈ। ਤੇ ਇੱਧਰਲੇ ਪਾਸੇ ਆ ਫੇਰ ਤੁਸੀਂ ਸਾਹਮਣੇ ਦੇਖ ਸਕਦੇ ਹੋ, ਇੱਧਰ ਘਰ ਵਗੈਰਾ ਸਾਰੇ ਬਣੇ ਹੋਏ ਆ।
ਬਿਲਕੁਲ ਬਾਜ਼ਾਰ 'ਚ।
ਤੇ ਬਿਲਕੁਲ ਬਾਜ਼ਾਰ ਦੇ ਐਨ ਵਿਚਕਾਰ, ਘਰਾਂ ਦੇ ਐਨ ਵਿਚਕਾਰ ਗੁਰਦੁਆਰਾ ਸਾਹਿਬ ਹੈ। ਹਾਂਜੀ।
ਗੁਰਦੁਆਰਾ ਸਹੁਰਾ ਸਾਹਿਬ ਦੀ ਜਗ੍ਹਾ ਹੈਗੀ ਹੈ ਜਿਹੜੀ।
ਅੱਛਾ, ਇਹ ਗੁਰਦੁਆਰਾ ਸਾਹਿਬ ਦੀ ਜਗ੍ਹਾ ਸਾਰੀ?
ਕਬਜ਼ੇ ਹੋ ਗਈ ਹੈ। ਹਾਂ, ਸਾਰੀ ਜਗ੍ਹਾ ਗੁਰਦੁਆਰੇ ਦੀ, ਤਕਰੀਬਨ ਕੋਈ ਮੇਰੇ ਖਿਆਲ ਮੁਰੱਬਾ ਡੇਢ ਹੈਗਾ ਸੀ ਜਿਹੜਾ ਕਬਜ਼ੇ ਹੋ ਗਿਆ।
ਅੱਛਾ, ਮਤਲਬ
47 ਤੋਂ ਬਾਅਦ ਕੋਈ ਵੀ ਨਹੀਂ ਸੀ ਨਾ, ਫਿਰ ਜਿਹੜੇ ਉੱਧਰੋਂ ਪਾਰਟੀਸ਼ਨ ਤੋਂ ਇੱਧਰ ਆ ਗਏ ਨੇ, ਉਹਨਾਂ ਨੇ ਜਗ੍ਹਾਵਾਂ ਬਣਾ ਲਈਆਂ।
ਅੱਛਾ, ਪਹਿਲਾਂ ਇਹ ਗੁਰਦੁਆਰਾ ਸਾਹਿਬ ਦੀ ਜ਼ਮੀਨ ਸੀ ਆਲੇ ਦੁਆਲੇ ਸਾਰੀ?
ਸਾਰੀ ਜਗ੍ਹਾ ਉਹ ਮਜ਼ੰਗ ਥਾਣੇ।
ਅੱਛਾ, ਇਹਦੇ ਇੱਕ ਮੈਂ ਪੁੱਛਣਾ, ਜਿਵੇਂ ਇੱਥੇ ਤਕਰੀਬਨ ਹਰ ਗੁਰਦੁਆਰਾ ਸਾਹਿਬ ਦੇ ਨਾਮ ਜ਼ਮੀਨ ਹੈ, ਜਿਹੜੇ ਵਾਹਣ ਲੱਗੇ ਹੋਏ ਨੇ।
ਹਾਂਜੀ, ਹਾਂਜੀ।
ਤੇ ਇਹ ਗੁਰਦੁਆਰਾ ਸਾਹਿਬ ਦੇ ਨਾਮ ਵੀ ਜ਼ਮੀਨ ਲੱਗੀ ਹੋਈ ਹੈ?
ਹਾਂਜੀ, ਇਹਦੀ ਹੈ ਨਾ।
ਕਿੰਨੀ ਜ਼ਮੀਨ?
ਮੁਰੱਬਾ ਜ਼ਮੀਨ ਦਾ ਹੈਗਾ।
ਅੱਛਾ।
ਇੱਧਰੋਂ ਬਾਜ਼ਾਰ ਤੱਕ, ਇੱਧਰੋਂ ਮਜ਼ੰਗ ਥਾਣੇ ਤੱਕ, ਇੱਧਰੋਂ ਆਬਦ ਮਾਰਕੀਟ ਤੱਕ ਸਾਰਾ।
25 ਮੁਰੱਬਾ, 25 ਕੱਲੇ।
ਹਾਂਜੀ।
25 ਕਿੱਲੇ ਜ਼ਮੀਨ ਦੇ ਗੁਰਦੁਆਰਾ ਸਾਹਿਬ ਦੇ ਨਾਮ ਨੇ।
ਹਾਂਜੀ, ਉਹ ਹੁਣ ਜਿਹੜੇ ਹੈਗੇ ਨਾ, ਉਹ ਰੈਂਟ ਦਿੰਦੇ ਆ, ਜਿਸ ਤਰ੍ਹਾਂ ਕਿ ਦੁਕਾਨ ਕਿਰਾਏ ਤੇ ਹੋਈ ਜਾਂ ਘਰ, ਸਾਰੇ ਰੈਂਟ ਤੇ ਹੀ ਆ ਸਾਰੇ।
ਠੀਕ ਆ।
ਮਹਿਕਮੇ ਨੂੰ ਕਿਰਾਇਆ ਪੇ ਹੁੰਦਾ ਇਹਦਾ।
ਤੇ ਉਹ ਫਿਰ ਜਿੰਨੀ ਆਮਦਨ ਆਉਂਦੀ ਆ, ਉਹ ਵੀ ਇੱਥੇ ਲੱਗਦੀ ਹੋਣੀ?
ਉਹ ਸਾਰੇ ਗੁਰਦੁਆਰੇ ਦੀ ਹੁੰਦੀ ਹੈ।
ਅੱਛਾ, ਉਹ ਗੁਰਦੁਆਰੇ ਦੀ ਹੁੰਦੀ ਹੈ। ਉਹ ਉਹਦੇ ਰੈਨੋਵੇਸ਼ਨ ਦੇ ਵਿੱਚ ਹੋਰ ਕੰਮ।
ਰੈਨੋਵੇਸ਼ਨ ਦੇ ਵਿੱਚ ਜਿਹੜੇ ਉਹ ਸਿਕਿਉਰਿਟੀ ਗਾਰਡ ਜਾਂ ਕੋਈ ਮਹਿਕਮਾ, ਉਹਨਾਂ ਦੀ ਖਰਚ ਹੁੰਦੀ ਹੈ ਉੱਥੇ।
ਅੱਛਾ, ਉਹ ਜਿਵੇਂ ITBP ਵਾਲੇ ਨੇ, ਉਹਨਾਂ ਨੂੰ ਤਨਖਾਹ ਦੇਤੀ ਹੋਰ।
ਹਾਂਜੀ।
ਇਹ ਤੁਹਾਨੂੰ ਦੱਸ ਦਈਏ ਜੀ, ਇਹਨਾਂ ਦਾ ਜਿਵੇਂ ਆਪਣੇ ਕਾਰ ਸੇਵਾ ਦੀ ਉਹ ਬਣੀ ਹੋਈ ਹੈ, ਇਹਨਾਂ ਦਾ ਮਹਿਕਮਾ ਬਣਿਆ ਹੋਇਆ ਹੈ। ਇਹ ETPB ਹੈ ਜੀ, ਹੈ ਨਾ?
ਹਾਂ, ਇਵੈਕਿਊ ਟਰਸਟ ਪ੍ਰਾਪਰਟੀ ਬੋਰਡ।
ਇਵੈਕਿਊ ਟਰਸਟ ਪ੍ਰਾਪਰਟੀ ਬੋਰਡ। ਇਹ ਪਾਕਿਸਤਾਨ ਦਾ ਵਕਫ ਬੋਲ ਦਿੰਦੇ ਆ, ਹੈ ਨਾ? ਇਹ ਵਕਫ ਬੋਰਡ ਹੈ ਜੀ, ਜਿਹੜਾ ਗੁਰਦੁਆਰਿਆਂ ਲਈ ਸਪੈਸ਼ਲ ਬਣਾਇਆ ਇਹਨਾਂ ਨੇ, ਗੁਰਦੁਆਰਿਆਂ ਦੀ ਸਾਂਭ ਸੰਭਾਲ ਸੇਵਾ ਲਈ। ਇਹਨਾਂ ਦਾ ਇੱਕ ਨਾ ਇੱਕ ਮੁਲਾਜ਼ਮ, ਤਕਰੀਬਨ ਹਰ ਮਹਿਕਮੇ, ਹਰ ਥਾਂ ਤੇ ਤੁਹਾਡਾ ਮੁਲਾਜ਼ਮ ਹੈਗਾ ਕੋਈ ਨਾ ਕੋਈ, ਹੈ ਨਾ?
ਜੀ, ਹਰ ਗੁਰਦੁਆਰੇ 'ਚ, ਹਰ ਜਗ੍ਹਾ ਤੇ, ਹਰ ਯਾਨੀ ਕਿ جتھے جتھے گردوارے نیں،
جتھے جتھے بابا جی ہو کے گئے نیں۔
اچھا، اوتھے اوتھے تہاڈی ڈیوٹی ہیگی اے؟
ہاں جی، اوتھے۔
مطلب تہاڈا اک بندہ ملوگا اوتھے؟
ہاں۔
تہاڈی سرکاری نوکری اک طرح دی؟
ہاں جی، تن شفٹاں ہوندیاں نیں اک گردوارے چ۔
اچھا، 8-8 گھنٹیاں دیاں۔
ہاں جی۔
اوویں جاب کردے او تسیں سارے؟ ٹھیک اے جی۔
چھ بندے وکھ کیتے ہوئے نیں۔
ٹھیک اے جی۔ لو جی، ایہہ سیگا ਗੁਰਦੁਆਰਾ ਸਾਹਿਬ۔ جیویں نا ایہہ گردوارا صاحب مطلب درشناں دے لئی ہن کھل گیا۔ ہوپ سو، امید کردے آں وی باقی وی جیہڑے گردھام ہے، جیویں اسیں پہلاں تہانوں دکھایا شروع چ نا، پنڈاں چ وی ہے۔ ایہہ تاں لاہور دے وچ ہے، شہر چ، تاں کر کے زیادہ تھوڑا جیہا دھیان ہے جاں بنوا رہے آ، رینوویشن دا کم چل رہیا، سنگتاں دا سہیوگ ہے، کچھ جیہڑا محکمہ ایہناں دا اوقاف بورڈ، اوہ کم کر رہیا ہے نا۔ پر پنڈاں چ وی مینوں لگدا ہولی ہولی گرو صاحب کرپا کرن گے، جنے ستھان ہے اوہ کھلن گے اور رینوویشن ہوؤگی تے مطلب ساریاں اوتھے وی سنگتاں جایا کرن گیاں۔ ایہہ اسیں پہنچ گئے آں جی ہن لاہور دی رماں والی مارکیٹ دے وچ، تے قلعے دے بالکل نال ہے۔ تے ایدھرلے پاسے میرے سجے ہتھ قلعہ ہے تے ایتھے اک گردوارا صاحب ہور آ بہت پرانا، تے تہانوں اوہ دکھاؤن دے لئی پہنچے آں۔ ہاں جی، کدھر، کیہڑے پاسے آ؟ چلو۔ ہاں جی، ایدھرلے پاسے نا ایہہ شہیدی ستھان ہے ایہہ بھائی تارو سنگھ جی دا۔ اک بھائی منی سنگھ دا شہیدی ستھان ہے ایتھے تے اک بھائی تارو سنگھ جی دا۔ تے جتھے اوہناں دے مطلب بھائی منی سنگھ دے بند بند کٹے سی، اوہ جگہ تک ڈسپیوٹڈ ہے، کیس چلی جاندا ہے، اوتھے جان نہیں دیندے۔ تے جیہڑی ایہہ جگہ ہیگی، ایتھے بھائی تارو سنگھ جی دا جیہڑا کھوپرا اوہ لاہیا گیا سیگا۔ تے مینوں ایں سی وی جنیاں ایہہ چھوٹیاں چھوٹیاں چیزاں نیں ایہہ دکھا دئیے۔ ایہدا بالکل قلعے دے نال ہے، ایتھے تسیں آ کے ایہنوں دیکھ کے جا سکدے ہو ایہہ جگہ نوں جدوں وی آؤ گے، کیونکہ قلعے چ تاں سنگت دا جیہڑا ٹھہرن دا پربندھ ہوندا، اوہ قلعے دے کول ہی ہوندا بالکل۔ ایہہ دکان وچوں دی رستہ جاندا جی۔
یار، دروازہ خالی کر دے یار۔ دروازہ خالی کر دے۔
اندر جا رہے آں۔
بس اوہ چادر چک لو۔
اوہ چادر پئی۔
لائٹ آن کر، لائٹ کر دینا آن۔
آ لائٹ آن ہو جوگی؟
آہو، ایہہ پچھے دیکھو، بٹن سارے تھلے کرو۔ اوہ تھلے کرو ذرا۔
ایتھے اتار دئیے جتے جی؟
ہاں۔
جی، جی، جی۔ ایہہ جگہ جی، ایہہ دیکھو، دکاناں دے بالکل وچ، پتا وی نہیں لگدا ایتھے بھائی
بھائی منی سنگھ۔
بھائی منی سنگھ دی شہیدی ہوئی ایتھے؟ ہاں جی۔ تے بھائی تارو سنگھ دا جیہڑا
بھائی تارو سنگھ دا ویسے شہیدی ستھان جیہڑا ہے نا، جتھے اوہناں دی مڑھی ہے، اوہ اودھر ہے جتھے شہید سنگھ سنگھنی ہے۔
اچھا، اوہ بھائی تارو سنگھ دا۔
اوہ بھائی تارو
ایہہ بھائی منی سنگھ دا۔ ایتھے بند بند کٹیا گیا سی۔
ہاں جی۔
قلعے دے بالکل نال ہے، ہے نا؟
بالکل، عین دیوار دے نال ہی ہے۔
میں کہیا ایہہ ستھان دے تاں درشن کر کے جانے چاہیدے آ رماں والی مارکیٹ چ۔
ہاں، کر کے جانے چاہیدے آ، بٹ مینوں اک چیز اوہی بھائی ہوری دسن ڈئے سی کہ جنہاں نے سیوا کرائی ہے، ہاں جی۔ اوہ ایتھے ریسٹرکشن لا کے بیٹھے نیں، کیونکہ ایہہ کوئی کسے اک بندے دی تے پراپرٹی ہے نہیں ہے۔
تے لہٰذا ایہنوں مطلب اک تے ٹیک اپ کرنا چاہیدا، ETP ਦੇ ਅੰਡਰ آوے، ਇਵੈਕਿਊ ਟਰਸਟ ਪ੍ਰਾਪਰਟੀ ਬੋਰਡ ایہنوں دیکھے، کیونکہ ایہہ وی related to Sikh history اے۔ سو ایہہ کسے اک پرائیویٹ ਬੰਦੇ the property تے ہے نہیں اے۔
ہاں جی، ایہہ اپرلے پاسے وی ہے جی؟
ایہہ ہاں جی، انج کلس اتے گنبد بنیا اے۔
اچھا، اپر دیکھ سکدے آں؟
دیکھ سکدے آں۔
چلو اپر۔
مسئلہ نہیں ہوئے گا، اوتھے بجلی دیاں تاراں لنگھیاں ہوئیاں نیں اوتھے۔
اچھا۔
دھیان نال دیکھ لاں گے۔ دھیان ਨਾਲ ਦੇਖ لاں گے۔
تھوڑا اتوں تصویر اک
تھوڑا اتوں، ہاں۔ تھوڑا جیہا جی جنگلے پار کر کے جانا پینا ہیگا سانوں، کیونکہ رستہ ہے نہیں گا جان نوں۔
تسیں مینوں دیو۔
ایدھرلے پاسے دیکھو، اوہ بازار آ گیا سامنے۔
ہاں جی۔
ایہہ سارا بازار ہیگا جی۔ ہاں جی۔ تے تھوڑا رسک لے کے جانا پے رہیا۔
بھا جی آ جاؤ۔ ایہہ بھا جی ایتھے نا لاہ دئیے، جتیاں لاہ دئیے۔ ہاں جی۔ اس جگہ تے جتی لاہ کے فیر چلنے آں۔
جی، ایہہ جتے لاہ دئیے جی۔ ایہہ ہے جی اپرلے پاسے گنبد۔ ایہہ دیکھو، بالکل قلعہ نال دکھدا، جیہڑے قلعے دی اسیں تہانوں گل کردے سی نا، ایہہ دکاناں ਦੇ وچ آ گئی جی اج ایہہ چیز ساری۔ تے اپرلے پاسیوں ایتھوں پتہ لگدا وی ایہہ گردوارا صاحب ہیگا۔ تے وقاص بھائی، کنا پرانا ہونا جی ویسے ایہہ؟
ظاہری گل اے، اوسے ٹائم the ہی اے جدوں ایتھے اوہناں نوں بند بند کٹے سن۔
ہاں جی۔
فیر اس توں بعد ہی اوہناں دی یاد بنی۔ مہاراجا رنجیت سنگھ دے ٹائم ہی فیر بنیا ہونا نا اس چیز نوں۔
مہاراجا رنجیت سنگھ دے ٹائم the ہونا۔
بالکل ایسے طرح۔
اچھا، میں گل کردا وی لاہور چ پتہ نہیں کنیاں کو پرانا اتہاس ایہو جیہا پیا ہیگا۔
ہاں جی، ہن ایہی چیزاں ویکھ لو کہ اسیں ماڈرن شہر نوں وی ٹچ کیتا نا، اوہ وی ویکھیا اے، اوہدے چ اتہاس نہیں اے۔ ہاں جی۔ اوہدے چ ہسٹری نہیں اے، اوہ نویں لیٹسٹ چیز اے، اوہنوں دیکھ کے کی کرنا اے؟ مین ہسٹری، اتہاس ساڈا ایدھر پیا اے۔
کنے گرو گھر ایہو جیہے جیہڑے اجے ਲੋਕਾਂ ਨੂੰ ਪਤਾ ہے نا؟
ہی نہیں اے۔
بالکل۔ جے اپنا ویڈیو تھرو لوک دیکھن گے، پتہ لگوگا، بالکل۔ فیر لوک جانن گے۔
فیر جدوں لوک جانن گے، فیر ہی آن گے ایہناں جگہ تے۔
ہاں جی۔ آہ پچھلے پاسے مسجد اے؟
ایہہ مسجد اے، ایہہ بیسکلی مسجد ہیگی سی، لیڈیز واسطے مسجد بنائی گئی سی۔
اچھا جی۔
اور دسیا جاندا کہ ایہدے اندروں، قلعے دے اندروں ایہنوں رستہ آندا سی۔
اچھا، ایہنوں۔
ہاں جی، اس مسجد واسطے۔
سو ایہدے جی تسیں درشن کر کے جائیو۔ آ جاؤ جی۔
چلو۔
تے ایہدا ہن اک بازار وغیرہ دا نام آپاں نوں دس دیو۔
ایہہ دسدے نیں، اک تے اوہ سامنے ویکھ لو، اوہ قلعے دی اپنا گیٹ اے۔
ہاں جی۔
دوسرا رماں والی مارکیٹ اے۔
اچھا، رماں والی مارکیٹ بائی پاسے۔
ہاں جی، ہاں جی۔
ٹھیک آ۔
فورٹ روڈ دے وچ آ جاندا اے۔
قلعے دے نیڑے جی رماں والی ਮਾਰਕੀਟ، تے ایتھے تسیں آ کے سارا درشن کر سکدے او۔ ایہہ سی جی اپنا اج دا ਵਲੌਗ، جیہدے چ تہانوں جیہڑے کچھ گردوارا صاحب دکھاؤنے سیگے تے ہسٹوریکل، تے ایسے طریقے نال لہندے پنجاب توں تہانوں چیزاں اسیں دکھاؤندے رہواں گے، جنے اپنے گردھام آ، ہور جنیاں وی اتہاس اپنا ایدھر لہندے پنجاب چ پیا۔ جڑے رہو تسیں اپنے چینل دے نال۔ باقی بائی وقاص ہوناں دا دھنواد جیہڑے نال تر پھر کے سارا ایہہ آپاں نوں کلی کلی چیز دکھا رہے آ جی۔ ملدے آں جی نویں ਵਲੌਗ چ نویں ویڈیو دے نال فیر لاہور توں، لہندے پنجاب توں۔ گڈ بائے، ست شری اکال، رب راکھا جی۔